ਭਾਈ amritpal singh ਹੋਰਾਂ ਦੀ ਟੱਕਰ virsa singh valtoha ਨਾਲ ਵੇਖਦੇ ਹੋ?
ਉਹ ਟੱਕਰ ਦੇ ਵਿੱਚ ਵੇਖੋ ਜਾਂ ਤੇ ਜੀਰਾ ਸਾਹਿਬ ਆ ਸਕਦੇ ਆ ਜਾਂ ਫਿਰ ਲਾਲਜੀਤ ਸਿੰਘ ਭੁੱਲਰ ਆ ਸਕਦੇ ਆ। ਇਹ virsa singh valtoha ਤੇ ਇਹ ਵੇਖਣ ਵੀ ਪਿਛਲੇ ਬੰਨੋਂ ਕਿੰਨੇ ਨੰਬਰ ਤੇ ਆਉਣਾ ਇਹਨਾਂ ਨੇ। virsa singh valtoha ਦੇ ਕੋਲ ਇਸ ਵੇਲੇ ਭਾਈ amritpal singh ਦੀ ਕਿਰਦਾਰ ਕੁਸ਼ੀ ਕਰਨ ਤੋਂ ਬਿਨਾਂ ਕੰਮ ਹੀ ਕੋਈ ਨਹੀਂਗਾ। ਇਹ ਸ਼ੁਰੂਆਤ virsa singh valtoha ਨੇ ਕੀਤੀ ਆ।
ਉਹ ਕਹਿੰਦੇ ਮੇਰੀ ਕਿਰਦਾਰ ਕੁਸ਼ੀ ਕਰਦੇ ਆ amritpal singh ਦੇ ਸਮਰਥਕ ਜੀ।
ਹਲਕੇ ਦੇ ਵਿੱਚ ਲਾਲਜੀਤ ਸਿੰਘ ਭੁੱਲਰ ਵੀ ਚੋਣ ਲੜ ਰਹੇ ਨੇ, ਇੰਦਰਜੀਤ ਸਿੰਘ ਜੀਰਾ, ਸੌਰੀ ਕੁਲਬੀਰ ਸਿੰਘ ਜੀਰਾ ਵੀ ਚੋਣ ਲੜ ਰਹੇ ਨੇ। ਉਹਨਾਂ ਨੂੰ ਕਿਸੇ ਨੂੰ ਐਡਰੈਸ ਨਹੀਂ ਹੋ ਰਹੇ ਵਲਟੋਹਾ ਸਾਹਿਬ, ਕੇਵਲ ਤੇ ਕੇਵਲ ਭਾਈ amritpal singh ਨੂੰ ਐਡਰੈਸ ਕਰ ਰਹੇ ਨੇ, ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ ਨੇ। ਕੀ ਉਹਨਾਂ ਨੂੰ ਬੋਲਣ ਵਾਸਤੇ ਹੋਰ ਕੋਈ ਲੀਡਰ ਨਹੀਂਗਾ?
ਉਹ ਕਹਿੰਦੇ ਮੇਰੇ ਨਾਲ ਡਿਬੇਟ ਕਰਨ ਨੂੰ ਤਿਆਰ ਆ, ਤੁਸੀਂ ਕੋਈ ਵੀ ਸਮਰਥਕ ਆ ਜਾਵੇ ਚਾਹੇ ਭੇਜ ਦੇਣ ਉਹ।
ਇੱਕ ਬੰਦਾ ਤੁਸੀਂ ਦੇ ਦਿਓ, ਇੱਕ ਮੈਂ ਆ ਜਾਣਾ ਤੇ ਦੋ ਤਿੰਨ ਆਪਾਂ ਚੈਨਲ ਸੱਦ ਲੈਂਦੇ ਹਾਂ।
15 ਸਾਲ ਸਰਕਾਰ ਦੇ ਵਿੱਚ ਰਹੇ ਹੋ, ਤੁਹਾਡੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਤੁਹਾਡੇ ਰਾਜ ਦੇ ਵਿੱਚ ਸਿੰਘ ਸ਼ਹੀਦ ਹੋਏ ਨੇ, ਤੁਸੀਂ ਸਰਸੇ ਵਾਲੇ ਨੂੰ ਮਾਫੀ ਦਿੱਤੀ ਹੈ, ਸ਼੍ਰੋਮਣੀ ਕਮੇਟੀ ਦਾ ਪੈਸਾ ਖਰਚ ਕੀਤਾ, ਤੁਸੀਂ ਉਹਨਾਂ ਸਵਾਲਾਂ ਦੇ ਜਵਾਬ ਦਿਓ ਨਾ। ਮੈਂ virsa singh valtoha ਨੂੰ ਸਵਾਲ ਕਰਦਾ ਵੀ ਜਿਹੜੀ ਫੋਟੋ ਬਾਦਲ ਪਰਿਵਾਰ ਦੀ ਗੁਰਮੀਤ ਰਾਮ ਰਹੀਮ ਦੇ ਦਰਬਾਰ ਦੇ ਵਿੱਚ ਬੈਠਿਆਂ ਦੀ ਆ ਰਹੀ ਹੈ, ਕੀ virsa singh valtoha ਦਾ ਖੰਡਨ ਕਰਦੇ ਆ? ਜੇ ਤੁਸੀਂ ਆਪਦੀ ਕੁਰਬਾਨੀ ਦਾ ਚਾਹੁੰਦੇ ਹੋ ਵੀ ਮੈਂ ਕੁਰਬਾਨੀ ਕੀਤੀ ਹੈ, ਆਹ ਖੜੇ ਨੇ ਸਰਦਾਰ ਤਰਸੇਮ ਸਿੰਘ ਜੀ ਜੋਧਪੁਰੀ, ਸੰਤਾਂ ਦੇ ਵੇਲੇ ਬਿਲਕੁਲ ਗ੍ਰਿਫਤਾਰ ਕੀਤੇ ਗਏ, 4.5 ਸਾਲ ਦੀ ਜੋਧਪੁਰ ਦੀ ਜੇਲ੍ਹ ਆ ਜੀ ਇਹਨਾਂ ਦੀ। ਇਹਨਾਂ ਨੂੰ ਇੱਕ ਸ਼੍ਰੋਮਣੀ ਕਮੇਟੀ ਦੀ ਮੁਲਾਜ਼ਮਤ ਵੀ ਜਿਹੜੀ ਉਹ ਬੜੀ ਮੁਸ਼ਕਲ ਦੇ ਨਾਲ ਮਿਲੀ ਆ। ਸਾਡੇ ਪਿੰਡ ਦਾ ਸਿੰਘ ਮੁਖਤਾਰ ਸਿੰਘ ਗੁਰਬਤ ਦੀ ਜ਼ਿੰਦਗੀ ਜੀ ਰਿਹਾ, ਸਾਰੇ ਜੋਧਪੁਰੀ ਨੇ, ਇਹਨਾਂ ਨੂੰ ਐਮਐਲਏ ਦੀ ਸੀਟਾਂ ਕਦੋਂ ਦੇਣੀਆਂ ਤੁਸੀਂ? ਉਹ ਜਿਸ ਬੰਦੇ ਨੇ ਆਪਣਾ ਜਿਸਮ ਖਤਮ ਕਰ ਲਿਆ, ਉਸ ਦਾ ਪਰਿਵਾਰ ਅੱਜ ਕਿਹੜੀ ਜ਼ਿੰਦਗੀ ਜੀ ਰਿਹਾ, ਉਹਨਾਂ ਨੂੰ ਕਿਹੜੀ ਸੀਟ ਦਿੱਤੀ ਗਈ ਆ? ਹਰਜਿੰਦਰ ਸਿੰਘ ਜੀ, ਸੁਖਦੇਵ ਸਿੰਘ ਸੁੱਖਾ ਦੇ ਪਰਿਵਾਰ ਨੂੰ ਕਿਹੜੀ ਸੀਟ ਦਿੱਤੀ ਗਈ ਆ? ਉਸ ਵੇਲੇ ਦੇ ਜਿਹੜੇ ਸੰਘਰਸ਼ ਦੇ ਵਿੱਚ ਜੁਝਾਰੂ ਰਹੇ ਨੇ, ਉਹਦੇ ਬਹੁਤ ਪਰਿਵਾਰ ਨੇ, ਭਾਈ ਮਨਜੀਤ ਸਿੰਘ ਵੀ ਉਹਦੇ ਵਿੱਚ ਰਹੇ ਨੇ, ਹਰਮਿੰਦਰ ਸਿੰਘ ਗਿੱਲ ਉਹਦੇ ਵਿੱਚ ਰਹੇ ਨੇ, ਉਹ ਸਾਰੇ ਰੋਲ ਦਿੱਤੇ ਉਹਨਾਂ ਨੇ, ਕੁਝ ਤਾਂ ਕਾਂਗਰਸ ਦੇ ਵਿੱਚ ਚਲੇ ਗਏ, ਕੁਝ ਆਪਣੀ ਜ਼ਿੰਦਗੀ ਜੀ ਰਹੇ ਨੇ। ਕੇਵਲ virsa singh valtoha ਨੂੰ ਕਿਉਂ ਚੁਣਿਆ ਬਾਦਲ ਪਰਿਵਾਰ ਨੇ? ਡਿਬੇਟ ਦੀ ਕਿਹੜੀ ਗੱਲ ਹੈ, ਸਵਾਲ ਤਾਂ ਸਾਡੇ ਬਹੁਤ ਨੇ।
ਨੌਜਵਾਨ ਤਾਂ ਭੜਕਾ ਦਿੱਤੇ ਸੀ ਰਾਹ ਤੋਂ, ਸੰਤ ਭਿੰਡਰਾਂ ਵਾਲਿਆਂ ਨੇ ਕਹਿੰਦੇ ਰੀਸਾਂ ਕੀਤੀਆਂ, ਹੋਰ ਕੁਝ ਨਹੀਂ ਕੀਤਾ।
ਫਿਰ ਜੇ ਸੰਤ ਭੰਡਰਾਂ ਵਾਲੇ ਸੀ, ਉਹ ਇਹ ਕਰ ਲੈਂਦੇ। ਸਾਨੂੰ 2006 ਵਿੱਚ ਸ਼੍ਰੋਮਣੀ ਕਮੇਟੀ ਦੀ ਨੌਕਰੀ ਅਸੀਂ ਲਈ ਆ, ਬੜੀ ਜਦੋਜਹਿਦ ਕਰਕੇ।
ਅੱਛਾ ਜੀ। ਤੁਸੀਂ ਬਾਦਲ ਸਾਹਿਬ ਨਾਲ ਨਹੀਂ ਕੰਟੈਕਟ ਕਰਿਆ ਵੀ ਮੇਰੀ ਵੀ ਕੁਰਬਾਨੀ, ਕਿਉਂਕਿ ਇਹ ਕੁਰਬਾਨੀ ਵਾਲੀ ਪਾਰਟੀ, ਉਹ ਕਹਿੰਦੇ ਭੂੰਦੜ ਸਾਹਿਬ, ਪ੍ਰੇਮ ਸਿੰਘ ਚੰਦੂਮਾਜਰਾ ਜੀ, ਬਾਦਲ ਸਾਹਿਬ ਖੁਦ, virsa singh valtoha, ਜਿੰਨੇ ਵੀ ਉਹ ਕਹਿੰਦੇ ਕੁਰਬਾਨੀ ਵਾਲਿਆਂ ਨੇ ਬਾਦਲ ਸਾਹਿਬ ਕੋਲ ਆਇਆ, ਉਹਨਾਂ ਨੇ ਸਿਰ ਝੁਕਾ ਕੇ ਕੋਈ ਨਾ ਕੋਈ, ਹੁਣ ਤੱਕ ਤਾਂ ਤੁਸੀਂ ਵੀ ਮੰਤਰੀ ਹੋ।
ਅਸੀਂ ਕਦੋਂ ਬੋਲਦੇ? ਅਸੀਂ ਤਾਂ ਅੰਮ੍ਰਿਤਪਾਲ ਦੇ ਹੱਕ ਸੱਚਾਈ ਤੇ ਬੋਲਦੇ ਅਸੀਂ ਤਾਂ। ਅਸੀਂ ਸੱਚਾਈ ਦੀ ਗੱਲ ਕਰਦੇ ਹਾਂ, ਉਹ ਸੱਚ ਵਾਲੇ ਬੰਨੇ ਤੁਰ ਪੈਣ, ਅਸੀਂ ਉਹਨਾਂ ਨਾਲ ਤੁਰ ਪਾਂਗੇ।
ਤੁਸੀਂ ਵੀ ਫਿਰ ਉਸ ਸੰਸਥਾ ਦੇ ਵਿੱਚ ਜਿਹਨੂੰ ਕਿਹਾ ਜਾਂਦਾ ਵੀ ਇਹ ਤਾਂ ਜੀ ਬਾਦਲਾਂ ਦੇ ਅੰਡਰ ਗਲਤ ਕੰਮ ਕਰਵਾਏ ਜਾਂਦੇ ਆ ਜੀ, ਉੱਥੇ ਹੀ ਨੌਕਰੀ ਲਈ ਜੀ ਤੁਸੀਂ?
ਬੇਨਤੀ ਕਰਦੇ ਹਾਂ ਅਕਾਲੀ ਦਲ ਨੂੰ ਅੱਜ ਵੀ ਵੀ ਸ਼ਾਇਦ ਕਾਗਜ਼ ਵਾਪਸ ਲੈਣ ਦਾ ਵੇਲਾ ਵਾ।
ਤੁਸੀਂ ਵਾਪਸੀ ਦੀ ਗੱਲ ਕਰਦੇ ਹੋ, ਸੁਖਬੀਰ ਸਿੰਘ ਬਾਦਲ ਕਹਿੰਦੇ ਆ ਇੱਕ ਸਾਲ ਦੇ ਵਿੱਚ ਜਿਹਦੀਆਂ ਚੀਕਾਂ ਪੈ ਗਈਆਂ ਉਹ ਕੀ ਕੌਮ ਦੀ ਅਗਵਾਈ ਕਰ ਲੂਗਾ।
ਹਲੇ ਸਾਲ ਜੇਲ੍ਹ 'ਚ ਨਹੀਂ ਹੋਇਆ, ਤੇ ਚੀਕਾਂ ਨਿਕਲੀਆਂ ਪਈਆਂ। ਯਾਰ, ਇੱਕ ਸਾਲ 'ਚ ਜੇਲ੍ਹ ਜਿਹੜਾ ਬੰਦਾ ਨਹੀਂ ਕੱਟ ਸਕਦਾ, ਉਹ ਕੌਮ ਦੀ ਅਗਵਾਈ ਕਿੱਥੇ ਕਰੂ?
ਚੀਕਾਂ ਤਾਂ ਫਿਰ ਪਿੱਛੇ ਰਿਕਾਰਡ ਦੇ ਵਿੱਚ ਜਾਓਗੇ ਤੇ ਚੀਕਾਂ ਵਾਲੇ ਹੀਰੋ ਬਣੇ ਪਏ ਨੇ, ਹਨਾ, ਜਿਹੜੇ ਉਹ ਅੰਗਰੇਜ਼ ਸਰਕਾਰ ਨੂੰ ਚਿੱਠੀਆਂ ਲਿਖਦੇ ਰਹੇ ਨੇ, ਉਹ ਅਗਲਿਆਂ ਨੇ ਹੀਰੋ ਬਣਾ ਲਿਆ ਆਪਣੇ ਰਾਜ ਦੇ ਨਾਲ।
ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਗਰੰਟੀ ਹੈ amritpal singh, virsa singh valtoha ਨੂੰ ਜੇ ਤੁਸੀਂ ਗਲਤ ਕਹਿੰਦੇ ਹੋ ਤਾਂ ਉਸ ਤਰ੍ਹਾਂ ਦਾ ਨਹੀਂ ਹੋਊਗਾ ਜੀ?
ਸਿੱਖ ਕੌਮ ਨੂੰ ਕਿਸੇ ਦੇ ਉੱਤੇ ਵਿਸ਼ਵਾਸ ਕਰਨਾ ਹੀ ਪਊਗਾ ਨਾ ਜੀ, ਬਾਕੀ ਤੇ ਸਾਰਾ ਜਿਹੜੀ ਇਹ ਟੀਮ ਆ ਸਾਰੀ ਵਿਸ਼ਵਾਸ ਗਵਾ ਚੁੱਕੀ ਆ।
ਇਸ ਵਕਤ ਲੋਕ ਸਭਾ ਹਲਕਾ sri khadoor sahib ਦੇ ਵਿੱਚ ਖੜ੍ਹੇ ਹਾਂ। ਇਸ ਸੀਟ ਦੇ ਉੱਤੇ ਹਰ ਇੱਕ ਦੀਆਂ ਨਜ਼ਰਾਂ ਨੇ। amritpal singh ਹੋਰੀ ਇਸ ਸੀਟ ਤੋਂ ਚੋਣ ਲੜ ਰਹੇ ਨੇ ਤੇ ਹੁਣ ਇਸ ਨੂੰ ਇਸ ਕਰਕੇ ਵੀ ਜ਼ਿਆਦਾ ਦੇਖਿਆ ਜਾ ਰਿਹਾ ਕਿਉਂਕਿ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹੜੇ ਆਪਣੇ ਆਪ ਨੂੰ ਪੰਥਕ ਦਾ ਵੀ ਦਾਅਵਾ ਕਰਦੀ ਹੈ, ਉਹਨਾਂ ਨੇ ਵੀ ਜਿਹੜਾ ਖੁੱਲ੍ਹ ਕੇ ਅੰਮ੍ਰਿਤਪਾਲ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੱਤਾ ਹੈ। ਸੋ ਇਸ ਕਰਕੇ ਹੁਣ virsa singh valtoha ਵਰਸਸ amritpal singh ਵੀ ਹੋ ਚੁੱਕਾ। ਹਾਲਾਂਕਿ ਹੋਰ ਵੀ ਉਮੀਦਵਾਰ ਹੈ, ਉਹਨਾਂ ਦਾ ਜ਼ਿਕਰ ਜਾਂ ਚਰਚਾ ਨਹੀਂ ਹੁੰਦੀ। ਇਹ ਹੈ ਜੀ ਪਿੰਡ ਭੈਲ ਢਾਏ ਵਾਲਾ, ਹਲਕਾ sri khadoor sahib ਦਾ ਪਿੰਡ ਹੈ। ਇੱਥੇ ਵੱਡਾ ਇਕੱਠ, ਇਕੱਤਰਤਾ amritpal singh ਦੇ ਹੱਕ ਦੇ ਵਿੱਚ ਹੋਈ ਹੈ। amritpal singh ਹੋਰਾਂ ਦੇ ਮਾਤਾ ਜੀ ਇੱਥੇ ਬੈਠੇ ਨੇ। ਸੋ ਗੱਲਬਾਤ ਜ਼ਿਆਦਾਤਰ ਜਿਹੜੀ ਗੱਲਬਾਤ ਹੋ ਰਹੀ ਹੈ ਉਹ ਪੰਥਕ ਪਾਰਟੀ ਦੇ ਉੱਤੇ ਵੀ ਸਵਾਲ ਚੁੱਕੇ ਜਾਂਦੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਉੱਤੇ। ਆਪਾਂ ਗੱਲਬਾਤ ਕਰਾਂਗੇ ਵੀਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਸਿੰਘ ਸਾਹਿਬ ਜੀ ਤੁਹਾਡਾ?
ਮੇਰਾ ਨਾਮ ਹੀਰਾ ਸਿੰਘ ਹੈ ਜੀ।
ਠੀਕ ਹੈ ਜੀ, ਇਸੇ ਨਗਰ ਤੋਂ ਜੀ ਤੁਸੀਂ?
ਬਿਲਕੁਲ ਇਸੇ ਨਗਰ ਤੋਂ ਜੀ, ਇਸੇ ਨਗਰ ਦਾ ਜੰਮਪਲ, ਇਸੇ ਨਗਰ ਦਾ ਰਹਿਣ ਵਾਲਾ ਜੀ।
ਤੇ ਅੱਜ ਇੱਥੇ ਭਾਈ amritpal singh ਦੇ ਮਾਤਾ ਜੀ ਹੋਰੀਂ ਆਏ ਆ ਜੀ ਉਹਨਾਂ ਦੀ ਹਮਾਇਤ ਦੇ ਵਿੱਚ। ਇਹ ਇੱਕੋ ਪਿੰਡ ਹੈ ਕਿ ਕਈ ਪਿੰਡ ਇਕੱਠੇ ਹੋਏ ਪਏ ਆ ਜੀ?
ਇਹ ਬੇਨਤੀ ਇਸ ਤਰ੍ਹਾਂ ਵੀ ਇਸ ਦੇ ਵਿੱਚ ਨਾ ਤਿੰਨ ਤਿੰਨ ਪਿੰਡਾਂ ਦਾ ਪ੍ਰੋਗਰਾਮ ਰੱਖਿਆ ਗਿਆ ਵਾ, ਜਿਵੇਂ ਖੇਲੇ, ਭੋਈਆਂ ਤੇ ਭੈਲ ਦਾ।
ਠੀਕ ਹੈ ਜੀ।
ਪਰ ਸਾਰਿਆਂ ਨਗਰਾਂ ਦੀ ਸੰਗਤ ਆ, ਭੋਈਆਂ ਨਗਰ ਤੋਂ ਵੀ ਸੰਗਤ ਆਈ ਹੋਈ ਆ, ਖੇਲਿਆਂ ਨਗਰ ਤੋਂ ਵੀ ਆਈ ਹੋਈ ਆ, ਪਰ ਜ਼ਿਆਦਾਤਰ ਸੰਗਤ ਜਿਹੜੀ ਆ ਉਹ ਨਗਰ ਭੈਲਾਂ ਤੋਂ, ਕਿਉਂਕਿ ਭੈਲਾਂ ਦੀ ਜਿਹੜੀ ਵੋਟ ਆ ਉਹ ਲਗਭਗ 4000 ਦੇ ਲਗਭਗ ਆ। ਦੂਜਿਆਂ ਨਗਰਾਂ ਦੀ ਮੇਰੇ ਖਿਆਲ ਹਿਸਾਬ ਨਾਲ ਕਿਸੇ ਨਾਲ ਕੋਈ 200, 250, 400 ਤੱਕ ਵੋਟ ਹੈ। ਇਸ ਕਰਕੇ ਜਿਹੜਾ ਜ਼ਿਆਦਾਤਰ ਨਗਰ ਇਕੱਠ ਆ ਉਹ ਭੈਲ ਨਗਰ ਦਾ ਜੀ ਇਹਦੇ ਵਿੱਚ, ਪਰ ਸਾਰੇ ਨਗਰਾਂ ਤੋਂ ਸੰਗਤ ਆਈ ਜ਼ਰੂਰ ਹੋਈ ਹੈ
ਜੀ। ਕਿਵੇਂ ਦਾ ਰਿਸਪੌਂਸ ਜਿਹੜਾ ਲੋਕਾਂ ਦਾ ਮਿਲ ਰਿਹਾ ਹੈ amritpal singh ਹੋਰਾਂ ਨੂੰ?
ਇਹ ਵੇਖੋ ਜੀ, ਇੱਥੋਂ ਦੇ ਰਿਸਪੌਂਸ ਦੀ ਜੇ ਆਪਾਂ ਗੱਲ ਕਰੀਏ ਤੇ ਅਤਕਥਨੀ ਨਹੀਂ ਹੋਊਗੀ, ਮੇਰੇ ਹਿਸਾਬ ਨਾਲ 90% ਰਿਸਪੌਂਸ ਜਿਹੜਾ ਉਹ ਭਾਈ amritpal singh ਹੋਣਾਂ ਨੂੰ ਮਿਲ ਰਿਹਾ, ਕਿਉਂਕਿ ਇਹਦੇ ਵਿੱਚ ਵੇਖੋ ਜੀ ਸਾਰੀਆਂ ਜਿਹੜੀਆਂ ਪਾਰਟੀ ਰਵਾਇਤੀ ਪਾਰਟੀਆਂ ਨੇ ਉਹਨਾਂ ਦੇ ਵਰਕਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਕਿਸੇ ਪਾਰਟੀ ਬਾਜੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸਾਡਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਭਾਈ amritpal singh ਦੀ ਹਮਾਇਤ ਕਰ ਰਹੇ ਆ। ਤੇ ਅਸੀਂ ਵੇਖੋ ਇਹ ਪਹਿਲਾ ਇਤਿਹਾਸਕ ਨਗਰ ਆ ਜਿਹਦੇ ਵਿੱਚੋਂ ਬੀਬੀ ਖਾਲੜਾ ਜੀ, ਪਰਮਜੀਤ ਕੌਰ ਖਾਲੜਾ ਜੀ, 89 ਸ਼ਾਇਦ ਵੋਟਾਂ ਦੇ ਉੱਤੇ ਸਾਡੇ ਨਗਰ ਦੇ ਵਿੱਚੋਂ ਜਿੱਤ ਕੇ ਗਏ ਸੀ। ਬੇਸ਼ੱਕ ਉਹ ਖਡੂਰ ਸਾਹਿਬ ਲੋਕ ਸਭਾ ਹਲਕਾ ਦੀ ਚੋਣ ਨਹੀਂ ਜਿੱਤ ਪਾਏ, ਪਰ ਸਾਡੇ ਨਗਰ ਦੇ ਵਿੱਚੋਂ ਜਿੱਤ ਕੇ ਗਏ ਸੀ। ਔਰ ਖਡੂਰ ਸਾਹਿਬ ਜਿਹੜਾ ਐਮਐਲਏ ਸੀਟ ਆ ਜੀ, ਉਹਦੇ ਵਿੱਚੋਂ ਵੀ ਸ਼ਾਇਦ ਉਹਨਾਂ ਦੀ 5000 ਦੀ ਲੀਡ ਘਟੀ ਸੀ, ਉਹ 5000 ਦੇ ਪਿੱਛੇ ਰਹੇ ਸੀ ਉਮੀਦਵਾਰ ਪਿੱਛੋਂ। ਇਹ ਸਾਡੇ ਨਗਰ ਦੀ ਆਜ਼ਾਦੀ ਦੀ ਗੱਲ ਕਰੀਏ, ਨਗਰ ਦੀ ਗੱਲ ਕਰੀਏ ਤਾਂ 90% ਦੀ ਵੋਟ ਜਿਹੜੀ ਆ ਉਹ ਭਾਈ amritpal singh ਨੂੰ ਪੈਣੀ ਆ। ਬਾਕੀ ਜਿਹੜੀ 5-10% ਵੋਟ ਹੈ ਜੋ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਵੰਡ ਕੇ ਜਾਣੀ ਹੈ ਜੀ।
ਭਾਈ amritpal singh ਹੋਰਾਂ ਦੀ ਟੱਕਰ virsa singh valtoha ਨਾਲ ਵੇਖਦੇ ਹੋ? ਕਿਉਂਕਿ ਜ਼ਿਆਦਾਤਰ ਜ਼ਿਕਰ ਇਹੀ ਹੁੰਦਾ ਵਲਟੋਹਾ ਸਾਹਿਬ ਨੂੰ ਉਹ ਸਵਾਲ ਕੀਤੇ ਜਾਂਦੇ ਨੇ ਸਟੇਜਾਂ ਤੋਂ ਜਾਂ ਉਹ ਕਰ ਰਹੇ ਨੇ, ਦੂਜੇ ਉਮੀਦਵਾਰ ਕੋਈ ਨਹੀਂ ਬੋਲ ਰਿਹਾ ਜੀ ਇੰਨਾ। ਮਤਲਬ ਕਿ ਇਹ ਟੱਕਰ ਆਪਸ ਦੇ ਵਿੱਚ ਹੁਣ ਦੋ ਧੜਿਆਂ ਦੀ, ਬਾਕੀ ਬਾਹਰ ਹੋ ਗਏ ਜੀ ਇਸ ਗੇਮ ਤੋਂ।
ਨਹੀਂ, ਮੈਂ ਨਹੀਂ ਸਮਝਦਾ ਵੀ virsa singh valtoha ਦੇ ਨਾਲ ਟੱਕਰ ਆ।
ਹਾਂਜੀ,
ਉਹ ਟੱਕਰ ਦੇ ਵਿੱਚ ਵੇਖੋ ਜਾਂ ਤੇ ਜੀਰਾ ਸਾਹਿਬ ਆ ਸਕਦੇ ਆ ਜਾਂ ਫਿਰ ਲਾਲਜੀਤ ਸਿੰਘ ਭੁੱਲਰ ਆ ਸਕਦੇ ਆ। ਇਹ virsa singh valtoha ਤੇ ਇਹ ਵੇਖਣ ਵੀ ਪਿਛਲੇ ਬੰਨੋਂ ਕਿੰਨੇ ਨੰਬਰ ਤੇ ਆਉਣਾ ਇਹਨਾਂ ਨੇ, ਕਿਉਂਕਿ ਉਹ ਕਿਰਦਾਰ ਆਪਣਾ ਆਪ ਹੀ ਖਰਾਬ ਕਰ ਰਹੇ ਆ। ਜਿਹੜੀ ਉਹ ਕਹਿ ਰਿਹਾ ਵੀ ਮੈਨੂੰ amritpal singh ਦੇ ਜਿਹੜੇ ਸਮਰਥਕ ਆ ਉਹ ਮੈਨੂੰ ਟਾਰਗੇਟ ਕਰ ਰਹੇ ਆ, ਅਸੀਂ ਬੇਨਤੀ ਕਰਦੇ ਆ ਵੀ ਵਿਰਸਾ ਸਿੰਘ ਜੀ, ਇਹ ਸ਼ੁਰੂਆਤ ਤੁਸੀਂ ਕੀਤੀ ਆ। ਜਿਸ ਦਿਨ amritpal singh ਦੇ ਚੋਣ ਲੜਨ ਦਾ ਐਲਾਨ ਹੁੰਦਾ, virsa singh valtoha ਦੇ ਪਰਿਵਾਰ ਕੋਲ ਜਾਂਦੇ ਆ, ਸਾਨੂੰ ਨਹੀਂ ਪਤਾ ਅੰਦਰ ਕੀ ਗੱਲ ਹੋਈ। ਜੇ ਮੰਨ ਲਓ ਵੀ ਇੱਕ ਮੰਨੀਏ ਵੀ ਉਹਨਾਂ ਨੇ ਇਹਨਾਂ ਨੂੰ ਹਾਂ ਕੀਤੀ ਸੀ ਵੀ ਤੁਸੀਂ ਖਲੋਗੇ ਅਸੀਂ ਸਪੋਰਟ ਕਰਾਂਗੇ, ਪਰ ਉਹਨਾਂ ਦਾ ਮਨ ਬਣ ਗਿਆ ਇਲੈਕਸ਼ਨ ਲੜਨ ਦਾ। ਇਲੈਕਸ਼ਨ ਲੜਨਾ ਹਰ ਇੱਕ ਦਾ ਹੱਕ ਹੈ ਜੀ, ਉਹ ਇਲੈਕਸ਼ਨ ਲੜ ਰਿਹਾ, ਤੁਸੀਂ ਆਪਦੇ ਮੁੱਦਿਆਂ ਦੇ ਉੱਤੇ ਇਲੈਕਸ਼ਨ ਲੜੋ। virsa singh valtoha ਦੇ ਕੋਲ ਇਸ ਵੇਲੇ ਭਾਈ amritpal singh ਦੀ ਕਿਰਦਾਰ ਕੁਸ਼ੀ ਕਰਨ ਤੋਂ ਬਿਨਾਂ ਕੰਮ ਹੀ ਕੋਈ ਨਹੀਂਗਾ। ਇਹ ਸ਼ੁਰੂਆਤ virsa singh valtoha ਨੇ ਕੀਤੀ ਆ।
ਉਹ ਕਹਿੰਦੇ ਮੇਰੀ ਕਿਰਦਾਰ ਕੁਸ਼ੀ ਕਰਦੇ ਆ amritpal singh ਦੇ ਸਮਰਥਕ ਜੀ।
ਤੁਸੀਂ ਖਾਸ ਕਰਕੇ ਪੱਤਰਕਾਰ ਹੋ, ਤੁਸੀਂ ਵੇਖੋ ਵੀ ਇਹ ਸ਼ੁਰੂਆਤ ਕਿਹਨੇ ਕੀਤੀ ਆ। ਹੁਣ ਕਰ ਰਹੇ ਆ ਵਿਰਕਰ, ਉਹਨਾਂ ਨੂੰ ਜਵਾਬ ਦੇ ਰਹੇ, ਅਸੀਂ ਵੀ ਜਵਾਬ ਦੇ ਰਹੇ ਹਾਂ, ਪਰ ਸ਼ੁਰੂਆਤ ਕਿਹਨੇ ਕੀਤੀ? ਅਸੀਂ ਇਹ ਬੇਨਤੀ ਕਰਦੇ ਹਾਂ ਵੀ ਸ਼ੁਰੂਆਤ ਕਿਹਨੇ ਕੀਤੀ? ਤੁਸੀਂ ਜਦੋਂ ਉਹਨਾਂ ਦੇ ਘਰ ਵਿੱਚੋਂ ਬਾਹਰ ਜਾ ਕੇ ਆਉਂਦੇ ਹੋ, ਉਸੇ ਵੇਲੇ ਮੀਡੀਆ ਨੂੰ ਐਡਰੈਸ ਹੁੰਦੇ ਸਾਰ ਤੁਸੀਂ amritpal singh ਦੇ ਪਰਿਵਾਰ ਤੇ ਦੋਸ਼ ਲਾਉਣਾ ਸ਼ੁਰੂ ਕਰ ਦਿੰਦੇ ਹੋ ਵੀ ਮੈਨੂੰ ਉਹਨਾਂ ਨੇ ਹਾਂ ਕੀਤੀ ਸੀ ਜੀ, ਮੇਰੇ ਨਾਲ ਉਹ ਮੁੱਕਰ ਗਏ ਜੀ, ਜੇ ਹੋ ਗਿਆ। ਇਹ ਸ਼ੁਰੂਆਤ ਉਹਨਾਂ ਨੇ ਕੀਤੀ ਆ। ਫਿਰ ਵੇਖੋ ਹਲਕੇ ਦੇ ਵਿੱਚ ਲਾਲਜੀਤ ਸਿੰਘ ਭੁੱਲਰ ਵੀ ਚੋਣ ਲੜ ਰਹੇ ਨੇ, ਇੰਦਰਜੀਤ ਸਿੰਘ ਜੀਰਾ, ਸੌਰੀ ਕੁਲਬੀਰ ਸਿੰਘ ਜੀਰਾ ਵੀ ਚੋਣ ਲੜ ਰਹੇ ਨੇ। ਉਹਨਾਂ ਨੂੰ ਕਿਸੇ ਨੂੰ ਐਡਰੈਸ ਨਹੀਂ ਹੋ ਰਹੇ ਵਲਟੋਹਾ ਸਾਹਿਬ, ਕੇਵਲ ਤੇ ਕੇਵਲ ਭਾਈ amritpal singh ਨੂੰ ਐਡਰੈਸ ਕਰ ਰਹੇ ਨੇ, ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ ਨੇ। ਕੀ ਉਹਨਾਂ ਨੂੰ ਬੋਲਣ ਵਾਸਤੇ ਹੋਰ ਕੋਈ ਲੀਡਰ ਨਹੀਂਗਾ? ਜਿਨ੍ਹਾਂ ਪਾਰਟੀਆਂ ਨੇ ਸਰਕਾਰ ਮਾਣੀ ਹੈ, ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ, ਉਹਨਾਂ ਦੇ ਮੁੱਦਿਆਂ ਨੂੰ ਲੈ ਕੇ ਤੁਸੀਂ ਕਰੋ, ਉਹਨਾਂ ਦੇ ਉੱਤੇ ਸਵਾਲ ਕਰੋ। ਭਾਈ amritpal singh ਦੀ ਕੋਈ ਸਰਕਾਰ ਨਹੀਂ ਹੈ ਜਾਂ ਉਹ ਕੋਈ ਸਰਕਾਰ ਦੇ ਵਿੱਚ ਨਹੀਂ, ਤੁਸੀਂ ਉਹਨਾਂ ਨੂੰ ਲੈ ਕੇ ਜਿਹੜੇ ਸਵਾਲ ਕਰ ਰਹੇ ਹੋ, ਉਹ ਸਵਾਲ ਉਹਨਾਂ ਦੇ ਉੱਤੇ ਬਹੁਤ ਉੱਠਣਗੇ।
ਉਹ ਕਹਿੰਦੇ ਮੇਰੇ ਨਾਲ ਡਿਬੇਟ ਕਰਨ ਨੂੰ ਤਿਆਰ ਆ, ਤੁਸੀਂ ਕੋਈ ਵੀ ਸਮਰਥਕ ਆ ਜਾਵੇ ਚਾਹੇ ਭੇਜ ਦੇਣ। ਉਹ ਕਹਿੰਦੇ ਮੈਂ ਇੱਕ ਬੰਦੀ ਸਿੰਘ ਆ, ਮੈਂ ਵੀ ਆਪਾਂ ਵੀ ਇੱਕ ਕੁਰਬਾਨੀ ਕੀਤੀ ਹੈ, ਸਾਡੀ ਵੀ ਵੱਡੀ ਕੁਰਬਾਨੀ ਹੈ। 15 ਸਾਲ ਦੀ ਉਮਰ ਸੀ ਕਹਿੰਦੇ ਉਦੋਂ ਜਦੋਂ ਮੈਂ ਜੇਲ੍ਹਾਂ ਦੇ ਵਿੱਚ ਚਲੇ ਗਿਆ ਸੀਗਾ।
ਵੇਖੋ ਜਿਹੜੀ ਡਿਬੇਟ ਦੀ ਗੱਲ ਆ ਨਾ, ਉਹਨਾਂ ਨੂੰ ਸ਼ਾਇਦ ਉਹ ਕਵਲਜੀਤ ਸਿੰਘ ਬਰਾੜ ਨੇ ਉਹਨਾਂ ਨੂੰ ਚੈਲੰਜ ਦੇ ਦਿੱਤਾ ਸੀਗਾ। ਉਹਨਾਂ ਨੇ ਕਿਹਾ ਤਾਂ ਜੀ ਮੈਂ ਐਕਸੈਪਟ ਕਰਦਾ। ਇਹ ਡਿਬੇਟ ਬੂਟ ਦੀਆਂ ਗੱਲਾਂ ਹੀ ਹੁੰਦੀਆਂ ਜੀ, ਕਿਸੇ ਨੇ ਨਹੀਂ ਕਿਸੇ ਨੇ ਕਰਨੀ। ਸਵਾਲ ਤੁਸੀਂ ਜਿਹੜੇ ਕਰ ਰਹੇ ਆ ਉਹਨਾਂ ਦਾ ਤੁਸੀਂ ਜਵਾਬ ਦੇ ਦਿਓ। ਜੇ ਸਟੇਜ ਦੇ ਉੱਤੇ ਨਹੀਂ ਡਿਬੇਟ ਕਰਨੀ, ਜਿਹੜੇ ਸਵਾਲ ਤੁਹਾਨੂੰ ਸੰਗਤ ਕਰ ਰਹੀ ਆ, ਤੁਸੀਂ ਬਾਹਾਂ ਖੜੀਆਂ ਕਰਕੇ ਆਏ, ਤੁਸੀਂ 15 ਸਾਲ ਸਰਕਾਰ ਦੇ ਵਿੱਚ ਰਹੇ ਹੋ, ਤੁਹਾਡੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਤੁਹਾਡੇ ਰਾਜ ਦੇ ਵਿੱਚ ਸਿੰਘ ਸ਼ਹੀਦ ਹੋਏ ਨੇ, ਤੁਸੀਂ ਸਰਸੇ ਵਾਲੇ ਨੂੰ ਮਾਫੀ ਦਿੱਤੀ ਹੈ, ਸ਼੍ਰੋਮਣੀ ਕਮੇਟੀ ਦਾ ਪੈਸਾ ਖਰਚ ਕੀਤਾ, ਤੁਸੀਂ ਉਹਨਾਂ ਸਵਾਲਾਂ ਦੇ ਜਵਾਬ ਦਿਓ ਨਾ। ਮੈਂ virsa singh valtoha ਨੂੰ ਸਵਾਲ ਕਰਦਾ ਵੀ ਜਿਹੜੀ ਫੋਟੋ ਬਾਦਲ ਪਰਿਵਾਰ ਦੀ ਗੁਰਮੀਤ ਰਾਮ ਰਹੀਮ ਦੇ ਉਹ ਦਰਬਾਰ ਦੇ ਵਿੱਚ ਬੈਠਿਆਂ ਦੀ ਆ ਰਹੀ ਹੈ, ਕੀ virsa singh valtoha ਦਾ ਖੰਡਨ ਕਰਦੇ ਆ?
ਜਿਹੜੀ ਫੋਟੋ ਬੀਬੀ ਸੁਰਿੰਦਰ ਕੌਰ ਦੀ ਭਨਿਆਰੇ ਵਾਲੇ ਦੇ ਚਰਨਾਂ ਦੇ ਵਿੱਚ ਨੂਰ ਮਹਿਲ ਦੇ ਚਰਨਾਂ ਵਿੱਚ ਬੈਠੀ ਹੈ, ਕੀ virsa singh valtoha ਦਾ ਖੰਡਨ ਕਰਦੇ ਆ? ਤੁਸੀਂ ਲੋਕਾਂ ਦੇ ਸਵਾਲਾਂ ਦਾ ਜਵਾਬ ਦਿਓ ਨਾ, ਡਿਬੇਟ ਦੀ ਕਿਹੜੀ ਗੱਲ ਹੈ? ਸਵਾਲ ਤਾਂ ਸਾਡੇ ਬਹੁਤ ਨੇ। virsa singh valtoha ਉਹਨਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਨ। ਜੇ ਉਹ ਬੰਦੀ ਰਿਹਾ, ਜੇ ਉਹ ਕੈਦੀ ਰਿਹਾ, ਤਾਂ ਸਰਕਾਰ ਨੇ, ਸੰਗਤ ਨੇ ਉਹਨਾਂ ਦਾ ਮਾਣ ਕੀਤਾ। 5 ਸਾਲ ਮੇਰੇ ਖਿਆਲ ਦੇ ਨਾਲ ਉਹਨਾਂ ਐਸਐਸ ਬੋਰਡ ਦੀ ਮੈਂਬਰੀ ਮਾਣੀ ਹੈ ਜੀ। 10 ਸਾਲ ਉਹ ਐਮਐਲਏ ਰਹੇ ਨੇ, ਐਮਐਲਏ ਦੇ ਵਿੱਚ ਸੰਸਦੀ ਸਕੱਤਰ ਵੀ ਰਹੇ ਨੇ। ਜੇ ਤੁਸੀਂ ਆਪਦੀ ਕੁਰਬਾਨੀ ਦਾ ਚਾਹੁੰਦੇ ਹੋ ਵੀ ਮੈਂ ਕੁਰਬਾਨੀ ਕੀਤੀ ਹੈ, ਆਹ ਖੜੇ ਨੇ ਸਰਦਾਰ ਤਰਸੇਮ ਸਿੰਘ ਜੀ ਜੋਧਪੁਰੀ, ਸੰਤਾਂ ਦੇ ਵੇਲੇ ਬਿਲਕੁਲ ਗ੍ਰਿਫਤਾਰ ਕੀਤੇ ਗਏ, 4.5 ਸਾਲ ਦੀ ਜੋਧਪੁਰ ਦੀ ਜੇਲ੍ਹ ਆ ਜੀ ਇਹਨਾਂ ਦੀ। ਇਹਨਾਂ ਨੂੰ ਇੱਕ ਸ਼੍ਰੋਮਣੀ ਕਮੇਟੀ ਦੀ ਮੁਲਾਜ਼ਮਤ ਵੀ ਜਿਹੜੀ ਉਹ ਬੜੀ ਮੁਸ਼ਕਲ ਦੇ ਨਾਲ ਮਿਲੀ ਆ। ਇਹਨਾਂ ਦੇ ਨਗਰ ਦੇ ਤਿੰਨ ਸਿੰਘ ਰਹੇ ਨੇ, ਸਰਦਾਰ ਬੂਟਾ ਸਿੰਘ ਜੀ ਦੇ ਇੱਕ ਨਾਲ ਸੁਵਿੰਦਰ ਸਿੰਘ ਜੀ। ਜਿਹੜਾ ਬੂਟਾ ਸਿੰਘ ਉਹ ਅੱਜ ਗੁਰਬਤ ਦੀ ਜ਼ਿੰਦਗੀ ਜੀ ਰਿਹਾ ਜੀ। ਉਹ ਸ਼੍ਰੋਮਣੀ ਕਮੇਟੀ ਦੀ ਮੁਲਾਜ਼ਮਤ ਕੀਤੀ ਹੈ ਉਹਨੇ, ਪਰ ਬੜੀ ਨਾਰਮਲ ਤਨਖਾਹ ਹੁੰਦੀ ਸ਼੍ਰੋਮਣੀ ਕਮੇਟੀ, ਤੁਹਾਨੂੰ ਪਤਾ। ਉਹ ਗੁਰਬਤ ਦੀ ਜ਼ਿੰਦਗੀ ਜੀ ਰਹੇ ਨੇ। ਸਾਡੇ ਪਿੰਡ ਦਾ ਸਿੰਘ ਮੁਖਤਾਰ ਸਿੰਘ ਗੁਰਬਤ ਦੀ ਜ਼ਿੰਦਗੀ ਜੀ ਰਿਹਾ, ਸਾਰੇ ਜੋਧਪੁਰੀ ਨੇ। ਇਹਨਾਂ ਨੂੰ ਐਮਐਲਏ ਦੀ ਸੀਟਾਂ ਕਦੋਂ ਦੇਣੀਆਂ ਤੁਸੀਂ? ਮੈਂ ਇਹ ਸਮਝਦਾ ਵੀ ਜੇ ਦਿਲਾਵਰ ਸਿੰਘ ਬਾਂਹ ਨੱਕ ਨਾਲ ਬੰਨ੍ਹ ਕੇ ਬੇਅੰਤ ਸਿੰਘ ਨੂੰ ਨਹੀਂ ਉਡਾਉਂਦਾ, ਉਹ ਤੇ ਅਕਾਲੀ ਨੂੰ ਸਰਕਾਰ ਨਹੀਂ ਸੀ ਬਣਨ ਦੇਣ ਤੇ ਉਹਨੂੰ ਤਿਆਰ। ਉਹ ਜਿਸ ਬੰਦੇ ਨੇ ਆਪਣਾ ਜਿਸਮ ਖਤਮ ਕਰ ਲਿਆ, ਉਸ ਦਾ ਪਰਿਵਾਰ ਅੱਜ ਕਿਹੜੀ ਜ਼ਿੰਦਗੀ ਜੀ ਰਿਹਾ? ਉਹਨਾਂ ਨੂੰ ਕਿਹੜੀ ਸੀਟ ਦਿੱਤੀ ਗਈ ਆ? ਹਰਜਿੰਦਰ ਸਿੰਘ ਜੀ, ਸੁਖਦੇਵ ਸਿੰਘ ਸੁੱਖਾ ਦੇ ਪਰਿਵਾਰ ਨੂੰ ਕਿਹੜੀ ਸੀਟ ਦਿੱਤੀ ਗਈ ਆ? ਬੜੇ ਪਰਿਵਾਰ ਨੇ ਸ਼ਹੀਦ। ਪਰ ਪਹਿਲਾ ਸਵਾਲ ਮੈਂ ਇਹ ਕਰਦਾ virsa singh valtoha ਨੂੰ ਵੀ ਤੁਸੀਂ ਇਹ ਡਿਕਲੇਅਰ ਕਰੋ ਵੀ ਤੁਸੀਂ ਸੰਤਾਂ ਦੇ ਹਮਾਇਤੀ ਹੋ ਜਾਂ ਬਾਦਲ ਪਰਿਵਾਰ ਦੇ ਹਮਾਇਤੀ ਹੋ। ਇਹ ਦੋ ਚੀਜ਼ਾਂ ਨਹੀਂ virsa singh valtoha ਰੱਖ ਸਕਦੇ।
ਨਹੀਂ, ਉਹ ਕਹਿੰਦੇ ਸੰਤ ਤਾਂ ਮੇਰੀ ਜਿੰਦ ਜਾਨ, ਉਹ ਕਹਿੰਦੇ ਫੋਟੋ ਵੀ ਕੱਢ ਕੇ ਦਿਖਾਉਂਦੇ ਆ, ਉਹ ਕਹਿੰਦੇ ਮੈਂ ਰੱਖਦਾ ਵਿੱਚ ਜੀ ਫੋਟੋ।
ਮੈਂ ਕਹਿ ਰਿਹਾ ਵੀ ਜੇ ਤੁਸੀਂ ਸੰਤਾਂ ਦੇ ਹਮਾਇਤੀ ਹੋ, ਫਿਰ ਤੁਸੀਂ ਡਿਕਲੇਅਰ ਕਰੋ ਵੀ ਜਗਤਾਰ ਸਿੰਘ ਹਵਾਰਾ ਜਿਹੜਾ ਸੰਤਾਂ ਦੀ ਚਲਾਈ ਹੋਈ ਚੰਗਿਆੜੀ ਦੇ ਉੱਤੇ ਸ਼ਹੀਦ ਬੇਅੰਤ ਸਿੰਘ ਨੂੰ ਕਤਲਕਾਂਡ ਦੇ ਵਿੱਚ ਕੈਦ ਕੱਟ ਰਹੇ ਨੇ, ਫਾਂਸੀ ਦੀ ਸਜ਼ਾ ਯਾਫਤਾ ਨੇ, ਫਿਰ ਉਹ ਸਹੀ ਨੇ ਕਿ ਸੁਖਬੀਰ ਸਿੰਘ ਦਾ ਬਾਦਲ ਵੀ ਹਵਾਰਾ, ਕਾਤਲ ਹਵਾਰਾ, ਉਹ ਸਿੱਖ ਕੌਮ ਦੀ ਅਗਵਾਈ ਨਹੀਂ ਕਰ ਸਕਦਾ, ਉਹ ਸਹੀ ਹੈ? ਸਾਨੂੰ ਜਵਾਬ ਦੇਣ ਇਸ ਗੱਲ ਦਾ। ਉਹ ਦੋ ਚੀਜ਼ਾਂ ਕਿਵੇਂ ਰੱਖ ਸਕਦੇ ਨੇ? ਇੱਕ ਪਾਸੇ ਉਹ ਜਿਹੜਾ ਬਾਦਲ ਪਰਿਵਾਰ ਦੀ ਪੁਸ਼ਤ ਪਨਾਹੀ ਕਰ ਰਹੇ ਨੇ, ਦੂਸਰੇ ਪਾਸੇ ਬਾਦਲ ਪਰਿਵਾਰ ਸ਼ਹੀਦ ਸਿੰਘਾਂ ਨੂੰ ਰੋਲ ਕੇ ਰੱਖ ਰਿਹਾ। ਫਿਰ ਉਹ ਸਟੈਂਡ ਲੈਣ ਨਾ ਆਪਦਾ, ਸਪਸ਼ਟ ਕਰਨ ਵੀ ਉਹ ਸ਼ਹੀਦ ਪਰਿਵਾਰਾਂ ਦੇ ਨਾਲ ਆ ਜਾਂ ਬਾਦਲ ਪਰਿਵਾਰ ਦੇ ਨਾਲ ਆ। ਇਹ ਚੀਜ਼ ਵਾ ਨਾ, ਵੇਖੋ ਤੁਸੀਂ ਜਿਹੜੇ ਪਰਿਵਾਰ ਸ਼ਹੀਦਾਂ ਦੇ ਹੋਏ ਨੇ, ਉਹਨਾਂ ਨੇ ਬਾਦਲ ਸਾਹਿਬ ਨੂੰ ਕਦੇ ਨਹੀਂ ਲਈ। ਤੁਸੀਂ ਜਿਸ ਵੇਲੇ 1997 ਸਰਕਾਰ ਬਣੀ ਆ ਬਾਦਲ ਸਾਹਿਬ ਦੀ, ਪਹਿਲੀ ਵਿਸਾਖੀ ਜਿਹੜੀ ਅਕਾਲ ਤਖਤ ਤੇ ਮਨਾਈ ਗਈ, ਉਹਦੇ ਵਿੱਚ ਸਾਰੇ ਸ਼ਹੀਦ ਸਿੰਘਾਂ ਨੂੰ ਸਨਮਾਨਿਤ ਕੀਤਾ ਗਿਆ ਸਰਦਾਰ ਟੌਹੜਾ ਸਾਹਿਬ ਵੱਲੋਂ, ਠੀਕ ਆ ਜੀ। ਇਹਨਾਂ ਦੀ ਭਾਜਪਾ ਦੇ ਨਾਲ ਜਾਈ ਭਾਈਵਾਲੀ ਸੀਗੀ, ਵਿਧਾਨ ਸਭਾ ਦੇ ਵਿੱਚ ਕਾਂਗਰਸ ਓਪੋਜੀਸ਼ਨ ਦੇ ਵਿੱਚ ਸੀ। ਉਹਨਾਂ ਨੇ ਰੌਲਾ ਪਾਇਆ ਵੀ ਤੁਹਾਡੀ ਪਾਰਟੀ ਨੇ ਉੱਥੇ ਅੱਤਵਾਦੀਆਂ ਦੇ ਪਰਿਵਾਰ ਸਨਮਾਨਿਤ ਕੀਤੇ ਆ। ਵਿਸਾਖੀ ਤੋਂ ਨੈਕਸਟ ਅਗਲੇ ਦਿਨ ਬਾਦਲ ਸਾਹਿਬ ਦਾ ਬਿਆਨ ਆਇਆ, ਔਨ ਰਿਕਾਰਡ ਅਖਬਾਰਾਂ ਦੇ ਵਿੱਚ ਅੱਜ ਵੀ ਪਿਆ, ਵੀ ਜਿਹੜੀ ਘਟਨਾ ਕੱਲ੍ਹ ਅਕਾਲ ਤਖਤ ਤੇ ਘਟੀ ਉਹ ਗਲਤ ਹੋਈ। virsa singh valtoha ਜੀ, ਤੁਸੀਂ ਦੱਸੋ ਵੀ ਬਾਦਲ ਪਰਿਵਾਰ ਸਹੀ ਕਹਿ ਰਿਹਾ ਜਾਂ ਸਿੱਖ ਕੌਮ ਸਹੀ ਕਰ ਰਹੀ ਆ ਜਿਹੜੇ ਸ਼ਹੀਦ ਪਰਿਵਾਰਾਂ ਨੂੰ ਸਰੋਪੇ ਦੇ ਰਹੇ ਆ? ਅਗਲੇ ਦਿਨ ਟੌਹੜਾ ਸਾਹਿਬ ਦਾ ਫਿਰ ਬਿਆਨ ਆਇਆ ਵੀ ਕੌਣ ਸ਼ਹੀਦ ਤੇ ਕੌਣ ਮਰਿਆ, ਕਿਸੇ ਨੂੰ ਸਾਨੂੰ ਸਰਟੀਫਿਕੇਟ ਦੀ ਲੈਣ ਦੀ ਲੋੜ ਨਹੀਂ ਆ। ਟੌਹੜਾ ਸਾਹਿਬ ਤੇ ਬਾਦਲ ਸਾਹਿਬ ਦੀ ਲੜਾਈ ਦਾ ਮੁੱਢ ਉੱਥੋਂ ਬੱਝਾ। ਬਾਦਲ ਸਾਹਿਬ ਨਹੀਂ ਸੀ ਚਾਹੁੰਦੇ ਵੀ ਇੱਕ ਰਾਜ ਦੇ ਵਿੱਚ ਦੋ ਪਾਵਰਾਂ ਰਹਿਣ, ਇਸ ਕਰਕੇ ਉਹਨਾਂ ਨੇ ਟੌਹੜਾ ਸਾਹਿਬ ਨੂੰ ਖਤਮ ਕਰਨਾ ਸ਼ੁਰੂ ਕਰ ਦਿੱਤਾ। ਭਾਈ ਰਣਜੀਤ ਸਿੰਘ ਜੀ ਸੰਤ ਕਹਿੰਦੇ ਸੀ ਵੀ ਅਸੀਂ ਜਿਹੜਾ ਨਿਰੰਕਾਰੀ ਸੋਧਾ ਲਾ ਕੇ ਉਹ ਸੋਨੇ ਨਾਲ ਤੋਲਾਂਗੇ। ਭਾਈ ਰਣਜੀਤ ਸਿੰਘ ਹੁਣਾਂ ਨੇ ਉਹ ਸੇਵਾ ਕਮਾ ਲਈ। ਬਾਦਲ ਪਰਿਵਾਰ, ਵਿਰਸਾ ਸਿੰਘ ਜੀ ਦੱਸੋ ਉਹਨਾਂ ਨੂੰ ਮੈਂਬਰੀ ਤੁਸੀਂ ਕਦੋਂ ਦੇਣੀ ਆ, ਐਮਪੀ ਦੀ ਸੀਟ ਕਦੋਂ ਦੇਣੀ ਹੈ, ਐਮਐਲਏ ਦੀ ਸੀਟ ਕਦੋਂ ਦੇਣੀ ਹੈ, ਮੰਤਰੀ ਕਦੋਂ ਬਣਾਉਣਾ ਉਹਨਾਂ ਨੂੰ? ਸਰਦਾਰ ਕਾਬਲ ਸਿੰਘ ਦਾ ਪਰਿਵਾਰ ਕਿੱਥੇ ਗਿਆ?
ਇੱਕ ਤੁਸੀਂ ਹੋਰ ਸਵਾਲ ਕੀਤਾ ਵੀ ਵਿਰਸਾ ਸਿੰਘ ਨੂੰ ਕੀ ਚੁਣਿਆ, ਉਹ ਕੀ ਸੀ ਬਈ ਤੁਹਾਨੂੰ?
ਅਸੀਂ ਉਹ ਬੇਨਤੀ ਕਰਦੇ ਹਾਂ ਵੀ ਜਿਹੜੇ ਵੇਖੋ ਉਸ ਵੇਲੇ ਦੇ ਜਿਹੜੇ ਸੰਘਰਸ਼ ਦੇ ਵਿੱਚ ਜੁਝਾਰੂ ਰਹੇ ਨੇ, ਉਹ ਤੇ ਬਹੁਤ ਪਰਿਵਾਰ ਨੇ।
ਭਾਈ ਮਨਜੀਤ ਸਿੰਘ ਵੀ ਉਹਦੇ ਵਿੱਚ ਰਹੇ ਨੇ, ਹਰਮਿੰਦਰ ਸਿੰਘ ਗਿੱਲ ਉਹਦੇ ਵਿੱਚ ਰਹੇ ਨੇ। ਉਹ ਸਾਰੇ ਰੋਲ ਦਿੱਤੇ ਉਹਨਾਂ ਨੇ, ਕੁਝ ਤਾਂ ਕਾਂਗਰਸ ਦੇ ਵਿੱਚ ਚਲੇ ਗਏ, ਕੁਝ ਆਪਣੀ ਜ਼ਿੰਦਗੀ ਜੀ ਰਹੇ ਨੇ। ਕੇਵਲ virsa singh valtoha ਨੂੰ ਕਿਉਂ ਚੁਣਿਆ ਬਾਦਲ ਪਰਿਵਾਰ ਨੇ? ਉਹ ਕਿਸੇ ਵੀ ਜਿਹੜਾ ਸੰਤਾਂ ਦਾ ਹਮਾਇਤੀ ਪਰਿਵਾਰ ਆ, ਉਹ ਕਿਸੇ ਦੀ ਉਹਨੂੰ ਕੋਲ ਲਾ ਕੇ ਰਾਜੀ ਨਹੀਂ, ਉਹਨੂੰ ਆਪਣੀ ਬੁੱਕਲ ਥੱਲੇ ਲੈ ਕੇ ਨੱਪ ਕੇ ਉਹਦਾ ਖਤਮ ਕਰ ਦਿੰਦੇ ਨੇ, ਰਾਜਨੀਤਿਕ ਕੈਰੀਅਰ ਖਤਮ ਕਰ ਦਿੰਦੇ ਨੇ। virsa singh valtoha ਨੇ ਉਹਨਾਂ ਨੂੰ ਕਿਉਂ ਨਾਲ ਲਾ ਕੇ ਰੱਖਿਆ? ਸਰਕਾਰ ਕੌਮ, ਸਿੱਖ ਕੌਮ ਉਹਨਾਂ ਨੂੰ ਸਵਾਲ ਕਰਦੀ ਹੈ ਵੀ ਇਹ ਕੀ ਕਾਰਨ ਸੀ, ਕਿਹਦੇ ਇਸ਼ਾਰੇ ਤੇ ਤੁਹਾਨੂੰ ਸਾਰੀ ਉਹ ਮੈਂਬਰੀ ਦਿੱਤੀ ਗਈ ਜਾਂ ਐਮਐਲਏ ਦੀ ਸੀਟ ਜਿਹੜੀ ਸੰਸਦੀ ਸਕੱਤਰ ਦਿੱਤੀ ਗਈ।
ਤੇ ਤੁਸੀਂ ਇੱਕ ਗੱਲ ਕਹੀ ਵੀ ਇਹਦਾ ਉਹ ਵੀ ਉਹ ਕਹਿੰਦੇ ਮੇਰੇ ਨਾਲ ਟੱਕਰ ਦੇ ਵਿੱਚ ਨਹੀਂ ਹੈ, ਪਰ ਜ਼ਿਕਰ ਦੋਵਾਂ ਦਾ ਹੀ ਹੋ ਰਿਹਾ ਜੀ। ਇਹਦੇ ਵਿੱਚ ਬਹੁਤ ਲੋਕ ਤਾਂ ਇਹ ਕਹਿੰਦੇ ਆ ਵੀ ਕਿਤੇ ਇਹ ਲੜਾਈ ਦੇ ਵਿੱਚ ਜੀ ਦੂਜੇ ਬੰਦੇ ਨਾਲ ਇਸੇ ਕਰਕੇ ਉਹ ਚੁੱਪ ਹੈ ਜੀ, ਵੀ ਸਾਨੂੰ ਤਾਂ ਲਾਹਾ ਹੋ ਰਿਹਾ, ਠੀਕ ਹੈ ਆਪਸ ਦੇ ਵਿੱਚ ਕਰਨ ਦਿਓ ਇਹਨਾਂ ਨੂੰ।
ਨਹੀਂ ਨਹੀਂ, ਟੱਕਰ ਵੇਖੋ ਜੀ, ਟੱਕਰ virsa singh valtoha ਦੇ ਨਾਲ ਨਹੀਂ ਗੀ, ਟੱਕਰ ਤੋਂ ਤਾਂ ਬਿਲਕੁਲ ਬਾਹਰ ਹੋ ਚੁੱਕੇ ਤੇ 1 ਜੂਨ ਨੂੰ ਪਤਾ ਲੱਗ ਹੀ ਜਾਣਾ। 4 ਜੂਨ ਨੂੰ ਤੁਹਾਡੇ ਸਾਹਮਣੇ ਦੇ ਸਾਹਮਣੇ ਗੱਲ ਆ ਰਹੀ ਵੀ ਟੱਕਰ ਕਿਹਦੀ ਕਿਹਦੇ ਨਾਲ ਸੀਗੀ, ਠੀਕ ਹੈ ਨਾ?
ਬਹੁਤ ਲੋਕ ਫਿਰ ਇਹ ਵੀ ਪੁੱਛਦੇ ਜੀ, ਉਹ ਕਹਿੰਦੇ ਵੀ ਜੇ virsa singh valtoha ਦੇ ਹਮਾਇਤੀ ਸੀ ਲੋਕ ਜਾਂ ਉਦੋਂ ਉਹਨਾਂ ਦੀ ਕੁਰਬਾਨੀ ਕਰਕੇ ਉਹਨਾਂ ਨੂੰ ਲਿਆਂਦਾ, ਇਸੇ ਤਰ੍ਹਾਂ ਕਹਿੰਦੇ amritpal singh ਹੋਰਾਂ ਦੀ ਅੱਜ ਦਿਖ ਰਿਹਾ ਵੀ ਇਹਨਾਂ ਦੇ ਨਾਲ ਧੱਕਾ ਹੋਇਆ ਜਾਂ ਕੁਰਬਾਨੀ ਹੈ, ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਗਰੰਟੀ ਹੈ amritpal singh virsa singh valtoha ਨੂੰ ਜੇ ਤੁਸੀਂ ਗਲਤ ਕਹਿੰਦੇ ਹੋ ਤਾਂ ਉਸ ਤਰ੍ਹਾਂ ਦਾ ਨਹੀਂ ਹੋਊਗਾ ਜੀ?
ਨਹੀਂ ਵੇਖੋ ਜੀ, ਕੌਮ ਨੂੰ ਕਿਸੇ ਤੇ ਵਿਸ਼ਵਾਸ ਜ਼ਰੂਰ ਕਰਨਾ ਪਊਗਾ। ਕੌਮ ਦੇ ਵਿੱਚ ਬਹੁਤ ਲੀਡਰ ਹੋਏ ਨੇ, ਸਾਰੇ ਵਿਕਾਊ ਨਹੀਂ ਹੁੰਦੇ। ਜੇ ਮੰਨ ਲਓ ਇੱਕ ਧੜਾ ਵਿਕਾਊ, ਸਾਰੇ ਵਿਕਾਊ ਨਹੀਂ ਹੁੰਦੇ। ਬਹੁਤ ਸਾਰੇ ਲੀਡਰ ਸੁਹਿਰਦ ਹੁੰਦੇ ਨੇ। ਇਸ ਗੱਲ ਦੀ ਆਪਾਂ ਪਹਿਲਿਆਂ ਕੋਲੋਂ ਕੋਈ ਗਰੰਟੀ ਨਹੀਂ ਨਾ ਲੈ ਸਕਦੇ, ਪਰ ਅਸੀਂ ਆਸ ਕਰਦੇ ਹਾਂ ਵੀ ਜਿਸ ਤਰ੍ਹਾਂ ਉਹ ਆਪਣੀ ਚੰਗੀ ਜ਼ਿੰਦਗੀ ਜੀਂਦੇ ਛੱਡ ਕੇ ਜਿਹੜਾ ਉਹਨਾਂ ਨੇ ਸਟੈਪ ਚੁੱਕਿਆ ਖਾਲਸਾ ਵਹੀਰ ਦਾ, ਮੁੰਡਿਆਂ ਨੂੰ ਨਸ਼ਿਆਂ ਤੋਂ ਛੁਡਾ ਕੇ ਗੁਰੂ ਦੇ ਲੜ ਲਾਉਣ ਦਾ, ਇਸ ਕਰਕੇ ਸਾਨੂੰ ਉਹਨਾਂ ਤੇ ਪੂਰੀ ਆਸ ਵਾ। ਸਿੱਖ ਕੌਮ ਨੂੰ ਕਿਸੇ ਦੇ ਉੱਤੇ ਵਿਸ਼ਵਾਸ ਕਰਨਾ ਹੀ ਪਊਗਾ ਨਾ ਜੀ। ਬਾਕੀ ਤੇ ਸਾਰਾ ਜਿਹੜੀ ਇਹ ਟੀਮ ਆ ਸਾਰੀ ਵਿਸ਼ਵਾਸ ਗਵਾ ਚੁੱਕੀ ਆ। ਅਕਾਲੀ ਦਲ ਦੇ ਲੀਡਰ ਵੀ ਮੌਜੂਦ ਆ ਜਿਹੜੇ ਉਹ ਵਿਸ਼ਵਾਸ ਗਵਾ ਚੁੱਕੇ ਨੇ, ਕਾਂਗਰਸ ਪਾਰਟੀ ਆਪਣਾ ਵਿਸ਼ਵਾਸ ਗਵਾ ਚੁੱਕੀ ਆ ਔਰ ਆਮ ਆਦਮੀ ਪਾਰਟੀ 2 ਸਾਲ ਦੇ ਵਿੱਚ ਆਪਣਾ ਵਿਸ਼ਵਾਸ ਗਵਾ ਚੁੱਕੀ ਆ ਔਰ 3 ਮਹੀਨੇ ਦੇ ਵਿੱਚ ਵਿਸ਼ਵਾਸ ਗਵਾ ਗਿਆ। ਸਰਦਾਰ ਸਿਮਰਨਜੀਤ ਸਿੰਘ ਮਾਨ ਉੱਥੇ ਇਹਨਾਂ ਨੂੰ ਜ਼ਮੀਨ ਟੋਨ ਦੇ ਟੱਕਰ ਦੇ ਕੇ ਜਿੱਤ ਜਾਂਦੇ ਨੇ ਔਰ virsa singh valtoha ਦੀ ਪਾਰਟੀ ਸ਼ਾਇਦ 5ਵੇਂ ਨੰਬਰ ਤੇ ਰਹਿੰਦੀ ਹੈ ਉੱਥੇ। ਤੇ ਫਿਰ ਟੱਕਰ ਦੇ ਵਿੱਚ ਜੇ ਉਹ ਜਿਮਨੀ ਚੋਣ ਦੇ ਵਿੱਚ 5ਵੇਂ ਨੰਬਰ ਤੇ ਰਹਿੰਦੇ ਨੇ ਤੇ ਅੱਜ ਉਹ ਟੱਕਰ ਦੇ ਵਿੱਚ ਕਿੱਥੋਂ ਆ ਗਏ? ਟੱਕਰ ਦੇ ਵਿੱਚ ਇਸ ਵੇਲੇ ਭਾਈ ਸਾਹਿਬ ਦੀ ਟੱਕਰ ਦੇ ਵਿੱਚ ਕੋਈ ਨਹੀਂਗਾ। ਅਸੀਂ ਫਿਰ ਇੱਕ ਨਾ ਬੇਨਤੀ ਕਰਦੇ ਹਾਂ ਅਕਾਲੀ ਦਲ ਨੂੰ ਅੱਜ ਵੀ ਵੀ ਸ਼ਾਇਦ ਕਾਗਜ਼ ਵਾਪਸ ਲੈਣ ਦਾ ਵੇਲਾ ਵਾ, ਤੁਹਾਡਾ ਪੰਥ ਦੇ ਵਿੱਚ ਵਾਪਸੀ ਕਰਨ ਦਾ ਸੁਨਹਿਰੀ ਮੌਕਾ ਵਾ, ਤੁਸੀਂ ਆਪਦਾ ਉਮੀਦਵਾਰ ਵਾਪਸ ਲਓ, ਕੌਮ ਤੁਹਾਨੂੰ ਹੱਥਾਂ ਤੇ ਚੁੱਕੇਗੀ, ਤੁਹਾਡਾ ਸਤਿਕਾਰ।
ਤੁਸੀਂ ਵਾਪਸੀ ਦੀ ਗੱਲ ਕਰਦੇ ਹੋ, ਸੁਖਬੀਰ ਸਿੰਘ ਬਾਦਲ ਕਹਿੰਦੇ ਆ ਇੱਕ ਸਾਲ ਦੇ ਵਿੱਚ ਜਿਹਦੀਆਂ ਚੀਕਾਂ ਪੈ ਗਈਆਂ ਉਹ ਕੀ ਕੌਮ ਦੀ ਅਗਵਾਈ ਕਰ ਲੂਗਾ?
ਚੀਕਾਂ ਕੋਈ ਨਹੀਂ ਪਈਆਂ ਜੀ, ਮੈਂ ਤੁਹਾਨੂੰ ਡਿਕਲੇਅਰ ਕਰ ਦੇਣਾ ਚਾਹੀਦਾ। ਭਾਈ amritpal singh ਤੁਸੀਂ ਵੇਖਿਆ ਹੋਣਾ ਸ਼ਾਇਦ ਮੀਡੀਆ ਵਾਲਿਆਂ ਨੇ, ਅਖੀਰਲੇ ਟਾਈਮ ਤੱਕ ਵੀ ਚੋਣ ਲੜਨ ਨੂੰ ਰਾਜੀ ਨਹੀਂ ਸੀ, ਪਰ ਕੌਮ ਦੀ ਇੱਕ ਆਵਾਜ਼ ਨੂੰ ਸਮਝਦਿਆਂ ਉਹਨਾਂ ਇਲੈਕਸ਼ਨ ਲੜੀ ਆ। ਉਹਨਾਂ ਦੀ ਚੀਕਾਂ ਕੋਈ ਨਹੀਂ, ਤੁਸੀਂ 10 ਸਾਲ ਰੱਖ ਲਓ ਉਹਨਾਂ ਦੀ ਚੀਕਾਂ ਤਾਂ ਫਿਰ ਪਿੱਛੇ ਰਿਕਾਰਡ ਦੇ ਵਿੱਚ ਜਾਓਗੇ ਤੇ ਚੀਕਾਂ ਵਾਲੇ ਹੀਰੋ ਬਣੇ ਪਏ ਨੇ, ਹਨਾ, ਜਿਹੜੇ ਉਹ ਅੰਗਰੇਜ਼ ਸਰਕਾਰ ਨੂੰ ਚਿੱਠੀਆਂ ਲਿਖਦੇ ਰਹੇ ਨੇ, ਉਹ ਅਗਲਿਆਂ ਨੇ ਹੀਰੋ ਬਣਾ ਲਿਆ ਆਪਣੇ ਰਾਜ ਦੇ ਨਾਲ। ਚੀਕਾਂ ਉਹ ਕੋਈ ਨਹੀਂ ਮਾਰਦੇ ਪਏ। ਵਲਟੋਹਾ ਸਾਹਿਬ ਨੂੰ ਚੀਕਾਂ ਕਿੱਥੋਂ ਸੁਣ ਗਈਆਂ? ਮੈਂ ਕਹਿ ਰਿਹਾ ਵੀ ਵਕੀਲ ਤੇ ਉਹਨਾਂ ਦੇ ਕਹਿ ਰਹੇ ਵੀ 1 ਮਹੀਨੇ ਤੋਂ ਸਾਡੀ ਗੱਲਬਾਤ ਬੰਦ ਹੋਈ ਪਈ ਆ, ਕਿਸੇ ਨਾਲ ਗੱਲਬਾਤ ਨਹੀਂ ਕੀਤੀ ਜਾ ਦਿੱਤੀ ਕਰਨ ਦਿੱਤੀ ਜਾ ਰਹੀ ਪਰਿਵਾਰ ਤੋਂ ਬਿਨਾਂ। ਫਿਰ ਵਲਟੋਹਾ ਸਾਹਿਬ ਨੂੰ ਚੀਕਾਂ ਕਿਵੇਂ ਸੁਣਦੀਆਂ ਨੇ ਉਹਨਾਂ ਦੀਆਂ? ਚੀਕਾਂ ਉਹ ਕੋਈ ਨਹੀਂ ਮਾਰ ਰਹੇ। ਇਹ ਕੌਮ ਦੀ ਆਵਾਜ਼ ਵਾ ਜਿਹੜੀ ਭਾਈ amritpal singh ਨੇ ਸੁਣ ਕੇ ਤੇ ਇਲੈਕਸ਼ਨ ਲੜਨ ਦਾ ਉਹਦਾ ਮਨ ਬਣਾਇਆ, ਤੇ ਅਸੀਂ ਬਹੁਤ ਉਹਨਾਂ ਦੇ ਧੰਨਵਾਦੀ ਹਾਂ। ਕੌਮ ਉਹਨਾਂ ਦਾ ਬਹੁਤ ਸਹਿਯੋਗ ਕਰਨ ਜਾ ਰਹੀ ਹੈ ਜੀ।
ਜੀ ਬਿਲਕੁਲ। ਸੋ ਭਾਈ ਸਾਹਿਬ ਨੂੰ ਬੁਲਾਇਓ ਜੀ।
ਸੇਮ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੜ੍ਹਦੀ ਕਲਾ ਜੀ।
ਬਿਲਕੁਲ ਚੜ੍ਹਦੀ ਕਲਾ ਜੀ।
ਤੇ ਉਧਰੋਂ ਤਾਂ ਨਹੀਂ ਫੋਨ ਆ ਗਿਆ ਜੀ ਕਿਤੇ ਇੰਟਰਵਿਊ ਤੋਂ ਬਾਅਦ?
ਨਹੀਂ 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 ਨਹੀਂ, ਉਧਰੋਂ ਨਹੀਂ ਆਇਆ, ਉਧਰੋਂ ਆਇਆ।
ਹੁਣ ਵੀ ਤੁਹਾਡੀ ਕੁਰਬਾਨੀ ਬਾਰੇ ਪਤਾ ਲੱਗਾ ਜੀ, ਜਿਨ੍ਹਾਂ ਦੀ ਵੀ ਕੁਰਬਾਨੀ ਹੈ ਜੀ ਉਹਨਾਂ ਅੱਗੇ ਸਿਰ ਝੁਕਦਾ।
ਜੀ ਜੀ,
ਤੇ ਕਿਵੇਂ ਵੇਖਦੇ ਹੋ ਜੀ ਅੱਜ ਤੁਸੀਂ amritpal singh ਹੋਰਾਂ ਦੀ ਹਮਾਇਤ ਕਰਨ ਆਏ ਹੋ, ਹਾਲਾਂਕਿ ਵਲਟੋਹਾ ਸਾਹਿਬ ਕਹਿੰਦੇ ਮੈਂ ਵੀ ਕੁਰਬਾਨੀ ਵਾਲਾ, ਮੇਰੀ ਵੀ ਕੁਰਬਾਨੀ ਨੂੰ ਸਮਝੋ, ਅਸੀਂ 17-17 ਸਾਲ ਜੇਲ੍ਹਾਂ ਕੱਟੀਆਂ ਜੀ।
ਬਿਲਕੁਲ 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 ਠੀਕ ਗੱਲ ਹੈ। 17 ਸਾਲ ਜੇਲ੍ਹਾਂ ਕੱਟੀਆਂ, ਪਰ ਉਹਨਾਂ 17 ਸਾਲ ਜੇਲ੍ਹਾਂ ਦਾ ਫਾਇਦਾ ਵੀ ਲੈ ਲਿਆ ਉਹਨਾਂ ਨੇ। ਜਿਹੜੇ ਭਾਈ amritpal singh ਜੀ ਆ, ਅਸੀਂ ਤੇ ਇਹਦੇ ਨਾਲ ਤਾਂ ਤੁਰੇ ਆ। ਵੇਖੋ, ਅੱਜ 2, 3, 4 ਮਹੀਨਿਆਂ ਦੇ ਵਿੱਚ ਵੀ ਜਿੰਨੀ ਨੌਜਵਾਨ ਪੀੜ੍ਹੀ ਸੀਗੀ, ਨੌਜਵਾਨ ਪੀੜ੍ਹੀ ਨੂੰ ਅੰਮ੍ਰਿਤ ਛਕਾਇਆ, ਨਸ਼ਿਆਂ ਤੋਂ ਦੂਰ ਕੀਤਾ ਔਰ ਨੌਜਵਾਨ ਪੀੜ੍ਹੀ ਭੱਜ ਭੱਜ ਕੇ ਉਹਨਾਂ ਨਾਲ ਤੁਰ ਪਈ।
ਜੀ।
ਦੱਸੋ ਇਹਨਾਂ ਲੋਕਾਂ ਨੇ ਕੀ ਕੀਤਾ? ਇਹਨਾਂ ਨੇ ਸਗੋਂ ਨਸ਼ਾ ਵੇਚਿਆ ਹੀ ਆ, ਨਸ਼ਾ ਵੇਚ ਵੇਚ ਕੇ ਲੋਕਾਂ ਦੇ ਪੁੱਤ ਮਰਵਾਤੇ। ਇੱਥੋਂ ਤੱਕ ਵੀ ਵੇਖੋ, ਕੱਲਾ ਕੱਲਾ ਪੁੱਤ ਜਿਹੜਾ ਵਾ ਉਹ ਸਿਰਿੰਜ ਵਿੱਚ ਲਾ ਕੇ ਨਬਜ ਤੇ ਮਰਿਆ ਪਿਆ ਹੁੰਦਾ। ਉਹ ਉਹਨਾਂ ਦਾ ਕੌਣ ਦੇਣਦਾਰ ਹੈ? ਉਹਨਾਂ ਵਾਸਤੇ ਕੌਣ ਜਵਾਬ ਦੇਊਗਾ ਕਿ ਅਸੀਂ ਅੰਮ੍ਰਿਤਪਾਲ ਪਰਿਵਾਰ ਨਾਲ ਇਸ ਪਾਸੇ ਤੁਰੇ ਆ, ਕਿਉਂਕਿ ਇਹ ਸਿੱਖੀ ਦੀ ਗੱਲ ਕਰਦਾ, ਇਹ ਪੰਜਾਬ ਦੀ ਗੱਲ ਕਰਦਾ।
ਤੁਸੀਂ ਕਹਿੰਦੇ ਨੌਜਵਾਨਾਂ ਨੂੰ ਸਹੀ ਰਸਤੇ ਲਾਤਾ, ਉਹ ਕਹਿੰਦੇ ਨੌਜਵਾਨ ਤਾਂ ਭਟਕਾ ਦਿੱਤੇ ਸੀ ਰਾਹ ਤੋਂ, ਸੰਤ ਭਿੰਡਰਾਂ ਵਾਲਿਆਂ ਨੇ ਕਹਿੰਦੇ ਰੀਸਾਂ ਕੀਤੀਆਂ, ਹੋਰ ਕੁਝ ਨਹੀਂ ਕੀਤਾ ਜੀ।
ਬਿਲਕੁਲ ਨਹੀਂ। ਸੰਤ ਭਿੰਡਰਾਂ ਵਾਲੇ ਦੇ ਰੀਸਾਂ ਕਰਨ ਦੀ ਗੱਲ ਕਰਦੇ ਆ ਉਹ, ਫਿਰ ਜੇ ਸੰਤ ਭਿੰਡਰਾਂ ਵਾਲੇ ਰੀਸ ਉਹ ਇਹ ਕਰ ਲੈਂਦੇ, ਜੇ ਉਹ ਬੰਦਾ ਆ ਕੇ ਰੀਸ ਕਰ ਰਿਹਾ, ਉਹ ਰੀਸ ਕਰਨ ਤੋਂ ਉਪਰੰਤ ਕਿੰਨੇ ਬੱਚੇ ਜਿਹੜੇ ਆ, ਉਹਨੇ ਕਿੰਨਿਆਂ ਬੱਚਿਆਂ ਨੂੰ ਨਸ਼ੇ ਤੋਂ ਪਾਸੇ ਕਰ ਦਿੱਤਾ, ਕਿੰਨਿਆਂ ਬੱਚਿਆਂ ਨੂੰ ਅੰਮ੍ਰਿਤ ਛਕਾ ਦਿੱਤਾ, ਕਿੰਨਿਆਂ ਪਰਿਵਾਰ ਜਿਹੜੇ ਵਸਾ ਤੇ ਜਿਹੜੇ ਕਿ ਇਹ ਘਰੋਂ ਟੁੱਟੇ ਸੀ, ਮਤਲਬ ਨਸ਼ੇ ਕਰਕੇ ਲੋਕ ਜਿਹੜੇ ਆਪਸੇ ਲੜਾਈ ਜਿਹਨਾਂ ਦੀ ਹੋਈ ਸੀਗੀ, ਉਹਨਾਂ ਲੋਕਾਂ ਨੂੰ ਨਾਲ ਜੋੜ ਕੇ ਘਰ ਉਹਨਾਂ ਵਸਾ ਦਿੱਤੇ। ਫਿਰ ਉਹਨਾਂ ਕੀ ਮਾੜਾ ਕੀਤਾ ਵੀ?
ਤੁਸੀਂ ਜੋਧਪੁਰ ਕਿਸ ਸਿਲਸਿਲੇ ਦੇ ਵਿੱਚ ਰਹੇ ਜੀ?
ਅਸੀਂ ਜੋਧਪੁਰ ਕੋਲ ਫੈਡਰੇਸ਼ਨ ਦੇ ਵਿੱਚ ਸਾਂ ਜੀ। ਅਸੀਂ ਉਸ ਵਕਤ ਫੈਡਰੇਸ਼ਨ ਸੰਤਾਂ ਦੇ ਨਾਲ ਉੱਥੇ ਰਿਹਾ ਕਰਦੇ ਸਾਂ ਅਸੀਂ ਤਕਰੀਬਨ।
ਅੱਛਾ ਜੀ,
ਮੈਂ ਉਦੋਂ ਸਰਹਾਲੀ ਕਾਲਜ ਪੜ੍ਹਦਾ ਸੀ ਤੇ ਹਰ ਸ਼ਨੀਚਰਵਾਰ ਨੂੰ ਸੰਤਾਂ ਦੇ ਕੋਲ ਜਾਈਦਾ ਸੀ ਔਰ ਐਤਵਾਰ ਨੂੰ ਸ਼ਾਮ ਨੂੰ ਵਾਪਸ ਆ ਜਾਈਦਾ ਸੀ।
ਠੀਕ ਹੈ ਜੀ।
ਉਸ ਤਰੀਕੇ ਦੇ ਨਾਲ ਫਿਰ ਅਸੀਂ ਉੱਥੇ ਜਾ ਕੇ ਪੱਕੇ ਰਹਿਣ ਲੱਗ ਪਏ।
ਫਿਰ ਤੁਸੀਂ ਬਾਦਲ ਸਾਹਿਬ ਨਾਲ ਨਹੀਂ ਕੰਟੈਕਟ ਕਰਿਆ ਵੀ ਮੇਰੀ ਵੀ ਕੁਰਬਾਨੀ, ਕਿਉਂਕਿ ਇਹ ਕੁਰਬਾਨੀ ਵਾਲੀ ਪਾਰਟੀ, ਉਹ ਕਹਿੰਦੇ ਭੂੰਦੜ ਸਾਹਿਬ, ਪ੍ਰੇਮ ਸਿੰਘ ਚੰਦੂ ਮਾਜਰਾ ਜੀ, ਬਾਦਲ ਸਾਹਿਬ ਖੁਦ, virsa singh valtoha, ਜਿੰਨੇ ਵੀ ਉਹ ਕਹਿੰਦੇ ਕੁਰਬਾਨੀ ਵਾਲਿਆਂ ਨੇ ਬਾਦਲ ਸਾਹਿਬ ਕੋਲ ਆਇਆ, ਉਹਨਾਂ ਨੇ ਸਿਰ ਝੁਕਾ ਕੇ ਕੋਈ ਨਾ ਕੋਈ, ਹੁਣ ਤੱਕ ਤਾਂ ਤੁਸੀਂ ਵੀ ਮੰਤਰੀ ਹੁਣ।
ਜੇ ਕੁਰਬਾਨੀ ਦੀ ਗੱਲ ਥਲੀ ਸਾਹਿਬ ਹੋਵੇ ਨਾ, ਸਾਨੂੰ 2006 ਵਿੱਚ ਸ਼੍ਰੋਮਣੀ ਕਮੇਟੀ ਦੀ ਨੌਕਰੀ ਅਸੀਂ ਲਈ ਆ ਬੜੀ ਜਦੋਜਹਿਦ ਕਰਕੇ, ਜਿਹਦਾ ਭਾਵ 190 ਦੇ ਵਿੱਚ ਰਿਹਾ ਹੋ ਗਏ, 99 ਚ 90 ਦਾ ਰਿਹਾ ਹੋ ਕੇ ਹੋ ਰਹੇ ਆ, 91, 92, 93 ਤੱਕ ਸਾਨੂੰ ਪੁਲਿਸ ਨਹੀਂ ਖਲੋਣ ਦਿੰਦੀ।
ਅੱਛਾ ਜੀ,
ਫਿਰ 92, 93 ਤੋਂ ਬਾਅਦ ਆਸੇ ਪਾਸੇ ਹੋ ਕੇ ਆਪਣਾ ਟਾਈਮ ਕੱਟਦੇ ਆ। ਫਿਰ 2001 ਚ ਆ ਕੇ ਤੇ ਫਿਰ ਜਾ ਕੇ ਮਤਲਬ ਅਸੀਂ ਇਕੱਠ ਕਰਕੇ ਕਹੀਂ ਜੋਧਪੁਰ ਮੁੜ ਸੇਵਾ ਕਮੇਟੀ ਬਣਾ ਕੇ, ਉਹ ਬਣਾ ਕੇ ਤੇ ਫਿਰ ਅਸੀਂ ਮਤਲਬ ਬੀਬੀ ਜਗੀਰ ਕੌਰ ਕੋਲ ਜਾ ਕੇ ਉਹਨੂੰ ਦੱਸ ਕੇ ਵੇਖੋ ਵੀ ਆਹ ਬੱਚੇ ਆ, ਉਦੋਂ ਘੱਟੋ ਘੱਟ ਸਾਡਾ 150, 100 ਜਾਂ 50 ਉਹ ਬੱਚੇ ਜਿਹੜੇ ਆ ਉਹ ਉਹਨਾਂ ਨੇ ਭਰਤੀ ਕੀਤੇ ਸੀ। ਉਹ ਇਸ ਤਰ੍ਹਾਂ ਮੁਖਤਾਰ ਸਿੰਘ ਦੀ ਗੱਲ ਕੀਤੀ ਆ, ਮਤਲਬ ਉਹ ਤਕਰੀਬਨ ਕਿਸੇ ਨੇ 5 ਸਾਲ ਨੌਕਰੀ ਕੀਤੀ ਆ, ਕਿਸੇ ਨੇ 10 ਸਾਲ, ਕਿਸੇ ਨੇ 12 ਸਾਲ, ਮੈਂ 17 ਸਾਲ ਕੀਤੀ ਆ ਜੀ। ਅਸੀਂ ਇੱਕ ਦਾ ਰਿਟਾਇਰ ਹੋ ਗਏ ਜੀ।
ਰਿਟਾਇਰ ਹੋ ਗਏ ਹੁਣ ਤੁਸੀਂ?
6 ਭਰਤੀ ਆਪਣਾ ਜੁਆਇਨ ਕੀਤੀ ਆ, 23 'ਚ ਰਿਟਾਇਰਮੈਂਟ ਹੋ ਗਏ। ਹਾਂ, ਤੇ ਕੀ ਨੌਕਰੀ ਕੀਤੀ ਅਸੀਂ ਜੀ? ਸੋ ਅਸਲ ਦੇ ਵਿੱਚ ਨੌਕਰੀ
ਹੁਣ ਉਹਨਾਂ ਨੇ ਕਹਿਣਾ ਜੀ ਇੱਥੇ ਨੌਕਰੀ ਮਾਣ ਕੇ ਕੁਰਸੀ ਲੈ ਕੇ ਉਹ ਉਦੋਂ ਦੇ ਬੋਲੇ ਨਹੀਂ, ਹੁਣ ਤੁਸੀਂ ਬੋਲਣ ਲੱਗ ਗਏ। ਹੁਣ ਵਿਰਸਾ ਸਾਹਿਬ ਇਹ ਵੀ ਕਹਿ ਦੇਣਗੇ ਜੀ ਵੀ
ਨਹੀਂ, ਅਸੀਂ ਕਦੋਂ ਬੋਲਦੇ? ਅਸੀਂ ਤਾਂ ਅੰਮ੍ਰਿਤਪਾਲ ਦੇ ਹੱਕ ਸੱਚਾਈ ਤੇ ਬੋਲਦੇ ਅਸੀਂ ਤਾਂ। ਅਸੀਂ ਸੱਚਾਈ ਦੀ ਗੱਲ ਕਰਦੇ ਹਾਂ, ਉਹ ਸੱਚ ਵਾਲੇ ਬੰਨੇ ਤੁਰ ਪੈਣ, ਅਸੀਂ ਉਹਨਾਂ ਨਾਲ ਤੁਰ ਪਾਂਗੇ। ਸੱਚ ਵਾਲੇ ਬੰਨੇ ਉਹ ਤੁਰ ਪੈਣ ਤੇ ਉਹਨਾਂ ਨਾਲ ਤੁਰ ਪਾਂਗੇ ਅਸੀਂ ਤਾਂ।
ਚੰਗੀ ਚੰਗੀ ਪੋਸਟ ਤੇ ਦਿੱਤੀ ਹੋਣੀ ਫਿਰ ਤਾਂ ਤੁਹਾਡੀ ਕੁਰਬਾਨੀ ਕਰਕੇ।
ਨਹੀਂ, ਚੰਗੀ ਪੋਸਟ ਤੇ ਕੋਈ ਨਹੀਂ ਜੀ, ਮੈਂ BA ਪਾਸ ਸੀਗਾ, BA ਪਾਸ ਸੀ ਮੈਂ, ਮੈਨੂੰ ਕਲਰਕ ਦੀ ਨੌਕਰੀ ਮਿਲੀ।
ਹਾਂਜੀ ਹਾਂਜੀ,
ਕਲਰਕ ਤੋਂ ਬਾਅਦ ਮੈਂ ਇੰਸਪੈਕਟਰ ਬਣ ਗਿਆ ਜੀ, ਬਸ ਇਹ ਤੋਂ ਵੱਧ ਕੋਈ ਨਹੀਂ।
ਠੀਕ ਹੈ ਜੀ।
ਹਾਂ,
ਤੇ ਤੁਸੀਂ ਵੀ ਫਿਰ ਉਸ ਸੰਸਥਾ ਦੇ ਵਿੱਚ ਜਿਹਨੂੰ ਕਿਹਾ ਜਾਂਦਾ ਵੀ ਇਹ ਤਾਂ ਜੀ ਬਾਦਲਾਂ ਦੇ ਅੰਡਰ ਗਲਤ ਕੰਮ ਕਰਵਾਏ ਜਾਂਦੇ ਆ ਜੀ, ਉੱਥੇ ਹੀ ਨੌਕਰੀ ਲਈ ਜੀ ਤੁਸੀਂ?
ਨਹੀਂ, ਵੇਖੋ, ਗਲਤ ਕੰਮ ਦੀ ਗੱਲ ਨਹੀਂ। ਵੇਖੋ, ਜਿਹਨੇ ਕੰਮ ਕਰਨਾ ਸਾਫ਼ ਕਰਨਾ, ਮੇਰੇ ਸਾਡੇ ਕੇ ਬੰਦੇ ਨੇ ਸਾਫ਼ ਕਰਨਾ, ਸਾਫ਼ ਕੰਮ ਕਰ। ਹਰੇਕ ਥਾਂ ਦੇ ਉੱਤੇ ਗਲਤ ਕੰਮ ਹੁੰਦੇ ਹੋਣਗੇ, ਇਹ ਵੀ ਨਹੀਂ ਕਿਤੇ ਸਰਕਾਰਾਂ 'ਚ ਨਹੀਂ ਹੁੰਦੇ, ਪਰ ਜਿਹੜੇ ਕੰਮ ਸਾਫ਼ ਕਰਨ ਵਾਲੇ ਬੰਦੇ ਆ ਉੱਥੇ ਬੈਠੇ ਵੀ ਕਰ ਸਕਦੇ ਆ।
SGPC ਹੁੰਦੇ ਆ, ਮੰਨਦੇ ਹੋ ਜੀ ਤੁਸੀਂ?
ਨਹੀਂ, ਅਸੀਂ ਮੰਨਦੇ ਆ ਇਸ ਗੱਲ ਨੂੰ, ਹੁੰਦੇ ਆ, ਹੁੰਦੇ ਕੋਈ ਨਹੀਂ, ਸਾਰਾ ਕੰਮ ਹੁੰਦਾ। ਗਲਤ ਕੰਮ ਵੀ ਹੁੰਦੇ ਆ, ਪਰ ਉੱਥੇ ਚੰਗੇ ਭਲੇ ਬੰਦੇ ਵੀ ਹੈਗੇ ਆ। ਇਹ ਨਹੀਂ ਵੀ ਸਾਰੇ ਇੱਕ ਇੱਕ ਤੁਰੇ ਫਿਰਦੇ ਆ, ਬੰਦੇ ਵਧੀਆ ਵੀ ਹੈਗੇ, ਜਿਹੜੇ ਬੰਦੇ ਵਧੀਆ ਕੰਮ ਕਰਨ ਵਾਲੇ ਵੀ ਹੈਗੇ ਆ।
ਹਾਂਜੀ ਬਾਈ ਜੀ, ਖਾਲਸਾ ਫਤਿਹ ਜੀ। ਤੁਸੀਂ ਵੀ ਅੱਜ ਭਾਈ ਸਾਹਿਬ ਦੇ ਹੱਕ ਚ ਆਏ ਹੋ, ਕਿਹੜੀਆਂ ਗੱਲਾਂ ਨੂੰ ਦੇਖ ਕੇ ਜੀ?
ਹਾਂਜੀ ਭਾਜੀ, ਭਾਈ ਸਾਹਿਬ ਦੇ ਹੱਕ 'ਚ। ਭਾਜੀ, ਭਾਈ ਸਾਹਿਬ ਨੇ ਨਸ਼ੇ ਛਡਾਏ ਆ ਜੀ, ਬਹੁਤ ਵਧੀਆ ਕੰਮ ਕੀਤੇ ਆ ਜੀ ਇਹਨਾਂ ਨੇ, ਨੌਜਵਾਨ ਪੀੜ੍ਹੀ ਨੂੰ ਪ੍ਰੇਰਿਤ ਕੀਤਾ ਜੀ, ਤੇ ਬਾਕੀ ਉਹਨਾਂ ਦੇ ਹੱਕ 'ਚ ਆ ਜੀ, ਵੋਟ ਪਾਵਾਂਗੇ ਜ਼ਰੂਰ, ਖੜੇ ਆ ਜੀ ਅਸੀਂ।
ਬਾਕੀ ਵੀ ਉਮੀਦਵਾਰ ਹੈਗੇ, ਲਾਲਜੀਤ ਭੁੱਲਰ ਹੈਗੇ, ਕੁਲਵੀਰ ਜੀ ਰਹਿ ਗਏ। Bhagwant mann ਤਾਂ ਕਹਿੰਦੇ ਆ ਵੀ ਵਿਕਾਸ ਕੀਤਾ, ਵਿਕਾਸ ਨੂੰ ਪੈ ਰਹੀ ਹੈ ਵੋਟ।
ਭਾਜੀ ਉਹ ਤੇ ਪਹਿਲਾਂ ਵੀ ਹੈਗੇ ਸੀ ਸਾਰੇ ਲੀਡਰ, ਕਿੰਨੇ ਲੀਡਰ, ਕਿੰਨਾ ਟਾਈਮ ਇਹਨਾਂ ਨੂੰ ਮੌਕਾ ਦੇ ਕੇ ਵੇਖ ਲਿਆ। ਐਤਕੀ ਭਾਈ ਅੰਮ੍ਰਿਤਪਾਲ ਨੂੰ ਸਾਡਾ ਇਰਾਦਾ ਵੀ ਮੌਕਾ ਦੇ ਕੇ ਵੇਖੀਏ ਜੀ। ਨੌਜਵਾਨ ਪੂਰੀ ਜੀ ਸਾਰੀ ਇੱਕ ਬੰਨੇ ਆ ਜੀ ਹਵਾ।
ਇੱਕ ਪਾਸੇ ਹੀ ਹਵਾ ਹੋਈ ਪਈ ਹੈ ਹਾਂਜੀ,
ਹਾਂਜੀ, ਮੇਰਾ ਸਵਾਲ ਇਹ ਸੀ ਵੀ ਜਿਵੇਂ ਸਰਦਾਰ ਤਰਸੇਮ ਸਿੰਘ ਜੀ ਕਹਿ ਰਹੇ ਸੀ ਵੀ 1990 91 ਚ ਰਿਹਾ ਹੁੰਦੇ ਸੀ, 1997 ਤੋਂ ਲੈ ਕੇ 2002 ਤੱਕ ਬਾਦਲ ਸਾਹਿਬ ਦੀ ਸਰਕਾਰ ਰਹੀ ਆ। 1997 ਦਾ ਚੋਣ ਮੈਨੀਫੈਸਟੋ ਪੜ੍ਹੋ, ਉਹਦੇ ਵਿੱਚ ਕਿਹਾ ਸੀ ਵੀ ਦੋਸ਼ੀ ਪੁਲਿਸ ਅਫਸਰਾਂ ਨੂੰ ਸਜ਼ਾਵਾਂ, ਜੋਧਪੁਰ ਦੇ ਨਜ਼ਰਬੰਦਾਂ ਨੂੰ ਔਰ ਬੈਰਕ ਛੱਡ ਫੌਜੀਆਂ ਨੂੰ ਅਸੀਂ ਨੌਕਰੀਆਂ ਦੇਵਾਂਗੇ। ਇਹ ਸਰਦਾਰ ਤੁਹਾਡੇ ਸਾਹਮਣੇ ਖੜੇ ਨੇ। 2006 ਦੇ ਵਿੱਚ ਜਾ ਕੇ ਨੌਕਰੀ ਮਿਲਦੀ ਆ। ਕੀ ਉਹਨਾਂ 5 ਸਾਲਾਂ ਦੇ ਵਿੱਚ ਬਾਦਲ ਸਾਹਿਬ ਨੂੰ ਚੇਤਾ ਨਹੀਂ ਆਇਆ ਇਹਨਾਂ ਦਾ? ਜਦੋਂ ਸਰਕਾਰ ਵੀ ਰਹੀ ਨੂੰ ਸਰਕਾਰ ਵੀ ਐਡਜਸਟ ਕਰ ਸਕਦੇ ਸੀ। ਇਹ ਸਰਦਾਰ ਸਾਹਿਬ ਨੇ BA ਕੀਤੀ ਆ, ਇਹ ਕਲਰਕ ਦੀ ਨੌਕਰੀ ਜਾਂ ਇੰਸਪੈਕਟਰ ਦੀ ਨੌਕਰੀ ਕਰ ਰਹੇ ਨੇ। ਇਹਨਾਂ ਦੇ ਨਗਰ ਦੇ ਸਰਦਾਰ ਬੂਟਾ ਸਿੰਘ ਬਰਸ਼ੇ ਦੀ ਨੌਕਰੀ ਕਰਕੇ ਆਇਆ, ਔਰ ਸਰੋਵਰ ਦੇ ਹਾਂ ਸਫਾਈ ਕਰਨ ਦੀ ਨੌਕਰੀ, ਬਿਲਕੁਲ ਬਰਸ਼ਾ ਦੇ ਸੇਵਾਦਾਰ ਦੀ ਨੌਕਰੀ ਕਰਕੇ ਆਇਆ। ਇਸ ਕਰਕੇ ਕਿਹੜੀਆਂ ਕਿਹੜੀਆਂ ਸਹੂਲਤਾਂ ਇਹਨਾਂ ਨੂੰ ਦਿੱਤੀਆਂ ਗਈਆਂ? ਸਰਕਾਰ ਵੀ 5 ਸਾਲ ਹੰਢਾ ਲਈ ਸੀ, ਤਾਂ ਵੀ ਉਹਨਾਂ ਨੇ ਜੋਧਪੁਰ ਦੇ ਨਜ਼ਰਬੰਦਾਂ ਦਾ ਜਾਂ ਜਿਹੜਾ ਉਹਨਾਂ ਦੀ ਆਵਾਜ਼ ਦੇ ਉੱਤੇ ਜਿਹਨਾਂ ਫੌਜੀਆਂ ਨੇ, ਧਰਮੀ ਫੌਜੀਆਂ ਨੇ ਬੈਰਕਾਂ ਛੱਡੀਆਂ, ਉਹਨਾਂ ਦਾ ਸਰਕਾਰ ਨੇ ਕੋਈ ਸਾਰ ਨਹੀਂ ਲਈ। ਸਿੱਖ ਕੌਮ ਦਾ ਏਜੰਡਾ ਛੱਡਿਆ ਬਾਦਲ ਪਰਿਵਾਰ ਨੇ, ਇਸੇ ਕਰਕੇ ਉਹਨਾਂ ਦਾ ਇਹ ਹਾਲ ਹੋਇਆ। ਸਾਡੀ ਅੱਜ ਵੀ ਗੁਜ਼ਾਰਿਸ਼ ਆ, ਸ਼੍ਰੋਮਣੀ akali dal ਸਿੱਖਾਂ ਦੇ ਇੱਕ ਹਿਰਦੇ ਵਾਲੀ ਜਥੇਬੰਦੀ ਆ, ਉਹ ਸਿੱਖ ਏਜੰਡੇ ਨੂੰ ਵਾਪਸ ਲੈਣ, ਸਰਬੱਤ ਦੇ ਭਲੇ ਵਾਲੇ ਪਾਸੇ ਆਉਣ ਤੇ ਲੋਕ ਉਹਨਾਂ ਨੂੰ ਅੱਜ ਵੀ ਹੱਥਾਂ ਤੇ ਚੁੱਕਣ ਨੂੰ ਤਿਆਰ ਬੈਠੇ। ਧੰਨਵਾਦ।
ਬਹੁਤ ਸ਼ੁਕਰੀਆ ਜੀ। ਸੋ ਪਿੰਡ ਭੈਲ ਢਾਏਵਾਲਾ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਹੈ, ਭਾਈ amritpal singh ਦੇ ਹੱਕ ਦੇ ਵਿੱਚ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਹੈ। ਸੋ ਇਸੇ ਤਰ੍ਹਾਂ ਅਲੱਗ-ਅਲੱਗ ਪਾਰਟੀਆਂ ਦੀ ਜਿਹੜੀ ਆਪਾਂ ਗੱਲ ਕਰਾਂਗੇ, ਕੋਸ਼ਿਸ਼ ਕਰਦੇ ਹਾਂ ਵੀ ਲਾਲਜੀਤ ਸਿੰਘ ਭੁੱਲਰ ਹੋਰਾਂ ਦੇ ਨਾਲ, ਕੁਲਵੀਰ ਜੀਰਾ ਦੇ ਨਾਲ, virsa singh valtoha ਹੋਰਾਂ ਨੂੰ ਜਿਹੜੇ ਸਵਾਲ ਨੇ ਉਹ ਸਿੱਧੇ ਤੌਰ ਤੇ ਪੁੱਛ ਸਕੀਏ। ਉਹਨਾਂ ਦੇ ਨਾਲ ਵੀ ਰਾਬਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਸਮਾਂ ਅਜੇ ਨਹੀਂ ਮਿਲ ਰਿਹਾ, ਪਰ ਉਮੀਦ ਹੈ ਵੀ ਦੇ ਦੇਣਗੇ। ਮਨਵਿੰਦਰ ਸਿੰਘ ਟਿਵਾਣਾ ਦੇ ਨਾਲ jagdeep singh thali, punjabi lok channel.